ਕਿਰਨਾ ਭੈਣ।
ਹਾਂ ਭਾਬੀ, ਹੁਣ ਕੀ ਹੋ ਗਿਆ?
ਲੈ ਭੈਣੇ, ਫਿਰ ਪੈਸੇ ਤਾਂ ਲੈ ਜਾ।
ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਭੁੱਖੀ ਨਹੀਂ ਹੈਗੀ ਮੈਂ ਪੈਸਿਆਂ ਦੀ। ਹੈ ਤੁਸੀਂ ਤਾਂ ਐਂ ਕਰਦੇ ਹੋਗੇ ਜਿਵੇਂ ਹੁਣ ਤੱਕ ਮੈਂ ਤੁਹਾਡਾ ਹੀ ਦਿੱਤਾ ਖਾਣੀ ਹੁੰਦੀ ਆ। ਰੱਬ ਨੇ ਮੇਰੇ ਘਰ ਬਥੇਰੇ ਰੰਗ ਭਾਗ ਲਾਏ ਹੋਏ ਨੇਗੇ।
ਮੈਂ ਕਦੋਂ ਕਹਿਨੀ ਆ ਦੀਦੀ ਵੀ ਤੁਸੀਂ ਪੈਸਿਆਂ ਦੇ ਭੁੱਖੇ ਹੋ? ਮੈਂ ਤਾਂ ਸਿਰਫ ਇੰਨਾ ਕਹਿਨੀ ਆ, ਵੇਖੋ ਵੀ ਧੀਆਂ ਨੂੰ ਖਾਲੀ ਨਹੀਂ ਤੋਰਦੇ ਹੁੰਦੇ ਘਰੋਂ।
ਭਾਬੀ, ਮੈਨੂੰ ਬਥੇਰੇ ਭਰ ਭਰ ਕੇ ਤੂੰ ਬੈਗ ਮੈਨੂੰ ਤੋਰ ਤੇ। ਮੇਰੀ ਗੱਲ ਸੁਣ ਲੈ, ਜੇ ਮੈਂ ਇੰਨੀ ਭੁੱਖੀ ਹੁੰਦੀ ਨਾ, ਮੈਂ ਤਾਂ ਤੁਹਾਡੇ ਨਾਲ ਜ਼ਮੀਨ ਕਾਹਨੂੰ ਲਵਾਉਂਦੀ? ਮੈਂ ਤਾਂ ਤੇਰੇ ਸਾਹਮਣੇ ਇੱਕ ਵਾਰ ਨਹੀਂ ਕਿਹਾ ਹੈਗਾ ਵੀ ਬਾਪੂ ਤੂੰ ਇਹ ਗੱਲ ਕਿਉਂ ਕੀਤੀ ਹੈਗੀ। ਮੈਂ ਤਾਂ ਕਹਿੰਦੀ ਹਾਂ ਸਗੋਂ ਚਲੋ ਵਧੀਆ, ਬੈਠਾ ਬੈਠਾ ਤੁਹਾਡੇ ਨਾਲ ਜ਼ਮੀਨ ਕਰਾ ਗਿਆ ਹੈ। ਫੇਰ ਦੇਖ ਤੂੰ, ਜੇ ਮੈਂ ਕਹਿੰਦੇ ਹੁੰਦੇ ਬੋਲਣ ਦੀ ਕੌੜੀ ਜ਼ਰੂਰ ਆ, ਪਰ ਮੇਰੇ ਦਿਲ 'ਚ ਪਾਪ ਨਹੀਂ ਹੈਗਾ। ਤੈਨੂੰ ਵੀ ਤਾਂ ਮੈਂ ਐਂ ਸੋਚਿਆ ਸੀ, ਮੈਂ ਕਿਹਾ ਚੱਲ ਮੇਰੀ ਭਾਬੀ ਆ, ਮੇਰੀ ਹਾਂ 'ਚ ਹਾਂ ਮਿਲਾਊਗੀ। ਮੈਂ ਕੋਈ ਮਾੜਾ ਥੋੜੀ ਕੀਤਾ। ਮੈਂ ਐਂ ਕਿਹਾ ਸੀ ਭਾਬੀ ਵੀ ਚੱਲ ਤੁਸੀਂ ਮੇਰਾ ਜਵਾਕ ਲੈ ਲਓ ਅਗਮਨ ਹੈ, ਵੀ ਚੱਲ ਨਾਲੇ ਤੁਹਾਡੇ ਘਰੇ ਰੌਣਕਾਂ ਲੱਗੀਆਂ ਰਹਿਣਗੀਆਂ, ਨਾਲੇ ਤੁਹਾਡਾ ਦਿਲ ਪਰਚਾਵਾ ਵਧੀਆ ਹੋਊ। ਤੂੰ ਕਿਹੜਾ ਹਾਮੀ ਭਰੀ ਹੈਗੀ?
ਲੈ ਭੈਣੇ, ਤੂੰ ਤਾਂ ਉਹੀ ਗੁੱਸੇ ਹੋਈ ਜਾਂਦੀ ਆ। ਮੈਂ ਨਾ ਵੀ ਕਦੋਂ ਕੀਤੀ ਐ? ਤੁਸੀਂ ਐਂ ਦੱਸੋ ਵੀ ਮੈਂ ਨਾ ਕੀਤੀ ਐ?
ਭਾਬੀ, ਤੂੰ ਬੱਸ ਕਰਿਆ ਕਰ, ਬੱਸ ਕਰਿਆ ਕਰ। ਮੈਂ ਸਭ ਤੁਹਾਡੀਆਂ ਚਲਿੱਤਰੀਆਂ ਨੂੰ ਜਾਣਦੀ ਆਂ ਕਿ ਸਭ ਤੁਸੀਂ ਇੱਕ ਕਹਿੰਦੇ ਹੁੰਦੇ ਥਾਲੀ ਦੇ ਹੀ ਕੱਟੇ ਬੱਟੇ ਹੋਗੇ। ਤੁਹਾਡੀਆਂ ਸਭ ਰਲੀਆਂ ਮਿਲੀਆਂ ਚੱਲਦੀਆਂ ਨੇ। ਜੇ ਤੂੰ ਚਾਹੇ ਤਾਂ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ।
ਚੱਲ ਕੋਈ ਨਾ ਕਿਰਨਾ ਭੈਣ, ਗੁੱਸੇ ਕਾਹਤੋਂ ਹੁੰਨੀ ਆ? ਜਾਂਦੀ ਹੋਈ ਨਾ ਸੂਟ ਲੈ ਜੀ।
ਨਾ, ਮੈਨੂੰ ਸੂਟਾਂ ਦੀ ਲੋੜ ਨਹੀਂ ਹੈਗੀ, ਬਥੇਰੇ ਮੈਂ ਹੁਣ ਤੱਕ ਦਿੱਤੇ ਹੋਏ, ਤੁਹਾਡੇ ਹੀ ਸੂਟ ਪਾਉਣੀ ਹੈਗੀ।
ਲੈ ਭੈਣੇ, 2500 ਰੁਪਏ, ਜੇ ਤੈਨੂੰ ਘੱਟ ਲੱਗਦਾ ਮੈਂ ਤੈਨੂੰ ਹੋਰ ਦੇ ਦੂੰ।
ਮੈਂ ਕਿਹੜਾ ਭਾਬੀ ਕਹਿਣੀ ਹੈਗੀ ਵੀ ਮੈਂ ਸੂਟ ਲੈਣੇ ਆ ਜਾਂ ਮੈਂ ਪੈਸੇ ਲੈਣੇ ਆ। ਮੈਨੂੰ ਤਾਂ ਜਿਹੜੇ 2 ਦਿਨ ਆਈਆਂ ਮੈਂ ਉਹ ਕੱਢਣੇ ਮੁਸ਼ਕਲ ਕਰਤੇ ਮੇਰੇ ਤਾਂ। ਮੈਨੂੰ ਤਾਂ ਬੈਠਣ ਨਹੀਂ ਦਿੱਤਾ ਹੈਗਾ, ਜਿਹੜਾ ਵੀ ਆਉਂਦਾ ਉਹੀ ਬੋਲੀ ਜਾਂਦਾ, ਜਿਹੜਾ ਵੀ ਉਹੀ ਬੋਲੀ ਜਾਂਦਾ। ਮੈਂ ਕਿਹੜਾ ਘਰੋਂ ਕੱਢੀ ਹੋਈ ਹੈਗੀ? ਆ ਵੀ ਪਤਾ ਨਹੀਂ ਮੈਂ ਕਿਵੇਂ 2 ਦਿਨ ਇੱਥੇ ਰਹਿਣ ਆ ਗਈ ਹੈਗੀ। ਨਹੀਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਮੈਂ ਇੰਨੇ ਦਿਨ ਆ ਕੇ ਬੈਠੂੰਗੀ।
ਚੱਲ ਕੋਈ ਨਾ ਭੈਣੇ, ਹੁਣ ਗੁੱਸਾ ਥੁੱਕ ਵੀ ਦੇ। ਹੁਣ ਲੈ ਮੇਰੀ ਗੱਲ ਸੁਣ ਭੈਣ ਬਣ ਕੇ, ਵੱਡੀ ਭੈਣ ਆ ਤੂੰ ਮੇਰੀ, ਤੇ ਪੈਸੇ ਤਾਂ ਲੈ ਜਾ। ਵੇਖ, ਖਾਲੀ ਨਹੀਂ ਜਾਂਦੀਆਂ ਹੁੰਦੀਆਂ ਧੀਆਂ ਘਰੋਂ। ਵੇਖ, ਪਤਾ ਨਹੀਂ ਸਾਨੂੰ ਪਰਮਾਤਮਾ ਨੇ ਕਿਹੜੇ ਯੁੱਗ ਦੇ ਵੱਟੇ ਲਾਏ ਆ, ਤੇ ਆ ਸਾਨੂੰ ਹੁਣ ਦਰਸੀਸਾਂ ਦੇ ਕੇ ਨਾ ਜਾ ਭੈਣ ਬਣ ਕੇ।
ਭਾਬੀ, ਮੈਂ ਤੁਹਾਨੂੰ ਦਰਸੀਸਾਂ ਨਹੀਂ ਦਿੰਦੀ। ਮੈਂ ਤਾਂ ਕਹਿੰਦੀ ਹਾਂ ਆਪਦੇ ਘਰੇ ਬਸਦੇ ਰਸਦੇ ਰਹੋ, ਚਾਹੇ ਮੈਨੂੰ ਮੁੱਖੋਂ ਨਾ ਬੁਲਾਵੋ। ਮੈਂ ਤਾਂ ਤੁਹਾਡੀ ਸੁੱਖ ਸ਼ਾਂਤ ਭਾਲਦੀ ਆਂਗੀ, ਮੈਂ ਕੋਈ ਭੁੱਖੀ ਨਹੀਂ ਹੈਗੀ ਵੀ ਹਾਂ ਇੱਥੇ ਦੇਣ ਲੈਣ ਨੂੰ ਆਉਣੀ ਹੈਗੀ। ਕਹਿੰਦੇ ਨਹੀਂ ਹੁੰਦੇ ਮਾਂ-ਬਾਪ ਦਾ ਬੇੜਾ ਸੁੱਖ ਸ਼ਾਂਤੀ ਨਾਲ ਹੀ ਧੀਆਂ ਤਾਂ ਕਹਿੰਦੇ ਹੁੰਦੇ ਆ ਮੰਗਦੀਆਂ ਹੁੰਦੀਆਂ ਨੇਗੀਆਂ। ਆ ਤੁਸੀਂ ਹੋ ਇੱਕ ਜਿਹੜਾ ਇੱਥੇ ਰੋਜ਼ ਕੰਜਰਖਾਨਾ ਪਾ ਕੇ ਰੱਖ ਲੈਂਦੇ ਹੋਗੇ।
ਚੱਲ ਕੋਈ ਨਾ ਭੈਣੇ, ਮੇਰੀ ਗੱਲ ਸੁਣ, ਹੁਣ ਤੇਰੇ ਬਾਪੂ ਜੀ ਨੇ ਜੇ ਤੈਨੂੰ ਤੇਰੇ ਭਰਾ ਨੇ ਕੁਝ ਕਹਿਤਾ, ਉਹਦੇ 'ਚ ਮੇਰਾ ਕੀ ਕਸੂਰ ਹੈ? ਫੜ ਲਓ ਭੈਣੇ ਪੈਸੇ।
ਭਾਬੀ, ਜੇ ਤੂੰ ਆਪਦੀ ਆਈ ਤੇ ਆ ਜਾਵੇਂ ਤਾਂ ਕੀ ਨਹੀਂ ਹੋ ਸਕਦਾ, ਸਾਰਾ ਕੁਝ ਹੋ ਸਕਦਾਗਾ। ਤੂੰ ਕਹਿ ਇਹਨਾਂ ਨੂੰ ਵੀ ਭਾਈ ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਉਹਦਾ ਜਵਾਕ ਰੱਖਣਾਗਾ। ਨਾਲੇ ਮੈਂ ਕਿਹੜਾ ਕੋਈ ਹੋਰ ਆ, ਤੁਹਾਡੀ ਆਪਦੀ ਹੋਈ ਆ, ਉਹ ਵੀ ਤੁਹਾਡਾ ਭਾਣਜਾ ਹੀ ਆ।
ਚੱਲ ਕੋਈ ਨਾ ਭੈਣੇ, ਮੈਂ ਕਹਿ ਦੂੰਗੀ ਬਾਪੂ ਜੀ ਨੂੰ ਤੇ ਨਾਲੇ ਤੇਰੇ ਭਰਾ ਨੂੰ, ਪਰ ਪੈਸੇ ਤਾਂ ਲੈ ਜਾ।
ਨਾ, ਮੈਨੂੰ ਨਹੀਂ ਪੈਸਿਆਂ ਦੀ ਲੋੜ ਹੈਗੀ।
ਲੈ ਭੈਣ ਨੂੰ ਵੀ ਕੀ ਸਮਝ ਆ। ਲੈ ਹੁਣ ਨਾ ਪਹਿਲਾਂ ਵੀ ਉੱਥੇ ਲੜ ਪਈ ਸਾਡੇ ਨਾਲ, ਗੁੱਸੇ ਹੋ ਗਈ, ਹੁਣ ਵੀ ਗੁੱਸੇ ਹੋ ਕੇ ਜਾ ਵੜੀ। ਐ ਤਾਂ ਨਾ ਧੀਆਂ ਗੁੱਸੇ ਹੋ ਕੇ ਜਾਂਦੀਆਂ ਨਾ, ਚੰਗਾ ਨਹੀਂ ਲੱਗਦਾ। ਚੱਲ ਹੈਪੀ ਨਾਲ ਕਰੂੰ ਗੱਲ।
ਲੈ ਮਾਂ ਤਾਂ ਸੁੱਤੀ ਪਈ ਆ। ਮਾਂ ਮੱਥਾ ਟੇਕਦੀ ਆ।
ਜਿਉਂਦੀ ਰਹਿ, ਵਸਦੀ ਰਹਿ। ਹੋਰ ਦੱਸ, ਖੈਰ ਸੁੱਖ ਸੀ?
ਹਾਂ ਮਾਂ, ਬਸ ਵਧੀਆ ਸੀ ਸਾਰੇ, ਤੂੰ ਦੱਸ।
ਮੈਂ ਨਾ ਕੰਮ ਧੰਦਾ ਜਿਹਾ ਕਰਕੇ ਇੱਥੇ ਧੁੱਪੇ ਪੈ ਗਈ, ਨੀਂਦ ਤਾਂ ਮੈਨੂੰ ਕਿਹੜੀ ਆਈ ਸੀ, ਸੁੱਤੀ ਨਹੀਂ ਸੀ ਮੈਂ।
ਤਾਂ ਹੀ ਤਾਂ ਮਾਂ ਮੈਂ ਭੱਜੀ ਆਈ ਆਂਗੀ। ਮੈਨੂੰ ਆਏ ਸੀਗਾ, ਮੈਂ ਕਿਹਾ ਮਾਂ ਵਿਚਾਰੀ ਕਿੱਥੇ, ਉਹਦੇ ਗੋਡੇ ਦੁਖਦੇ ਨੇਗੇ, ਕਿੱਥੇ ਕੰਮ ਕਰਦੀ ਹੋਣੀ ਆ। ਮੇਰਾ ਤਾਂ ਉੱਥੇ ਜੀ ਨਹੀਂ ਲੱਗਿਆ ਹੈਗਾ, ਮੈਂ ਤਾਂ ਭੱਜੀ ਆਈ ਆਂਗੀ।
ਕੁੜ ਪੇਕੀ ਵੀ ਨੀ ਜੀ ਲੱਗਦਾ ਹੁੰਦਾ?
ਮਾਂ ਕੀ ਗੱਲਾਂ ਕਰਦੀ ਆ, ਉੱਥੇ ਜੀ ਵੀ ਤਾਂ ਤਾਂ ਹੀ ਲੱਗੂਗਾ ਜੇ ਕੋਈ ਉੱਥੇ ਭਤੀਜਾ ਹੋਵੇ, ਭਤੀਜੀ ਹੋਵੇ। ਕਹਿੰਦੇ ਹੁੰਦੇ ਆ ਭੂਆ ਦੇ ਤਾਂ ਜੀ ਤਾਂ ਲੱਗਦਾ ਹੁੰਦਾ। ਉੱਥੇ ਹੁਣ ਕੋਈ ਰੂਆਂ ਨਾ ਧੂਆਂ, ਉੱਥੇ ਜੀ ਮੇਰਾ ਕਾਹਦੇ ਨਾਲ ਲੱਗਣਾਗਾ?
ਕੁੜ ਮੇਰਾ ਤਾਂ ਬਲਾਂ ਜੀ ਲੱਗਦਾ ਹੁੰਦਾ ਆਪਦੇ ਪੇਕੀ ਜਾ ਕੇ। ਹੁਣ ਕਿਤੇ ਮੈਨੂੰ ਐਂ ਤਾਂ ਨੀ ਕਹੀ ਜਾਂਦੀ ਵੀ ਕਿਤੇ ਹੁਣ ਮੇਰੀ ਸੱਸ ਨਾਲ ਬੀੜੀ ਕਰ ਲੈ, ਵੀ ਕਿਤੇ ਮੇਰੀ ਸੱਸ ਨਾਲ ਵਗ ਜੇ ਦੋ ਦਿਨ, ਵੀ ਆਖੇ ਮੇਰਾ ਤਾਂ ਪੇਕੇ ਜੀ ਲੱਗਦਾਗਾ, ਜਿੰਨੇ ਦਿਨ ਤੂੰ ਲਾ ਕੇ ਆਈ ਉਨੇ ਦਿਨ ਮੈਂ ਵੀ ਲਾ ਕੇ ਆਉਂਗੀ।
ਚੱਲ ਕੋਈ ਨਾ ਮਾਂ, ਤੇਰੀ ਗੱਲ ਕੁਛ ਹੋਰ ਆ ਗਈ ਹਨਾ, ਸਿਆਣੇ ਬੰਦੇ ਦੀ।
ਸਾਡੇ ਤਾਂ ਨਾ ਬਾਹਲਾ ਵੱਡਾ ਪਰਿਵਾਰ ਹੈ ਤੇਰੇ ਮਾਮੇ ਕਾ ਤਾਂ, ਤੂੰ ਦੇਖਿਆ ਹੀ ਹੈ।
ਅੱਛਾ ਹਾਂ,
ਤੇ ਸਾਰੇ ਨਾ ਇੱਕ ਵਿਹੜੇ 'ਚ ਇਕੱਠੇ ਹੋ ਜਾਂਦੇ, ਬਲਾਂ ਜੀ ਲੱਗਦਾ ਮੇਰਾ ਤਾਂ ਜਾ ਕੇ।
ਨਾਲੇ ਮਾਂ ਐਂ ਵੀ ਆ, ਮਾਮੇ ਉਹਨਾਂ ਦਾ ਸੁਭਾਅ ਵੀ ਵਧੀਆਗਾ। ਹੁਣ ਸਾਡੇ ਦੇਖ ਲਾ ਤੂੰ ਮਾਂ, ਹੋਰ ਗੱਲ ਸੁਣ ਤੂੰ ਮੇਰੇ ਨਾਲ ਜਿਹੜੀ ਉਹਨਾਂ ਨੇ ਜੱਗੋਂ ਤੇਰਵੀਂ ਕੀਤੀ।
ਕੁੜੇ ਕੀ ਹੋ ਗਿਆ?
ਆਪਣੇ ਤਾਂ ਉਹ ਆਗਮਨ ਨੂੰ ਮੰਗਦੇ ਨੇ।
ਆਗਮਨ ਨੂੰ ਮੰਗਦੇ ਆ?
ਹਾਂ, ਕਹਿੰਦੇ ਸਾਡੇ ਤਾਂ ਹੁਣ ਜਵਾਕ ਨਹੀਂ ਹੈਗਾ।
ਲਾ
ਕਹਿੰਦੇ
ਸਾਡੇ ਆਖੇ ਇੱਕ ਜਵਾਕ ਹੈ, ਮਸਾਂ ਅਸੀਂ ਤਾਂ ਏਡਾ ਕਰਿਆ ਹੁਣ।
ਮਾਂ ਫਿਰ ਮੈਂ ਤਾਂ ਕਹੇ ਆਈ ਵੀ ਸਾਡੇ ਕਿਹੜਾ ਇੱਥੇ ਪੰਜ ਸੱਤ ਫਿਰਦੇ ਨੇ, ਕੱਲਾ ਜਵਾਕ ਆ, ਅਸੀਂ ਕਿਵੇਂ ਦੇ ਦਾਂਗੇ ਉਹਨੂੰ?
ਹਾਂ ਲਾਏ ਕੁੜੇ, ਉਹਨਾਂ ਨੇ ਫਿਰ ਕਿਸੇ ਨੂੰ ਆਪਦੀ ਰਾਏ ਬਣਾ ਲਈ ਉਹਨਾਂ ਨੇ।
ਹੋਰ ਮਾਂ ਮੇਰੇ ਤਾਂ ਸੱਚੀ ਕਹਿੰਦੇ ਹੁੰਦੇ ਛੱਤੀ ਕੱਪੜੀ ਅੱਗ ਲੱਗ ਗਈ ਜਦੋਂ ਮੈਨੂੰ ਐਂ ਪਤਾ ਲੱਗਿਆ ਵੀ ਆਪਣੇ ਮੁੰਡੇ ਨੂੰ ਲੈਣ ਨੂੰ ਕਹਿੰਦੇ ਨੇ। ਉਦੋਂ ਦੇਖ ਲਾ ਮਾਂ, ਜਦੋਂ ਤੂੰ ਉੱਥੇ ਮੈਚ ਦੇਖਣ ਲਈ ਭੇਜਿਆ ਸੀ, ਮੈਨੂੰ ਐਂ ਦੁੱਖ ਨਹੀਂ ਸੀਗਾ ਵੀ ਉਹ ਮੈਚ ਦੇਖਣ ਗਿਆ।
ਹਾਂ ਹਾਂ,
ਪਤਾ ਕੀ ਆ, ਮੈਨੂੰ ਸੰਸਾ ਤਾਂ ਆਹੀ ਗੱਲਾਂ ਦਾ ਮਾਰੀ ਜਾਂਦਾ ਸੀਗਾ ਵੀ
ਫਿਰ ਤੈਨੂੰ ਕਿਤੇ ਪਹਿਲਾਂ ਵੀ ਰਾਮਜੇ ਦਿੱਤੀ ਸੀ?
ਮਾਂ ਉਹ ਕਹਿੰਦੇ ਨਹੀਂ ਹੁੰਦੇ, ਤੂੰ ਪਾਈ ਮੈਂ ਗੁੱਜੀ, ਕਾਣੀ ਅੱਖ ਨਾ ਰਹਿੰਦੀ ਗੁੱਜੀ। ਬਥੇਰੇ ਟਾਈਮ ਦੀਆਂ ਇਹ ਗੱਲਾਂ ਵਿੱਚ ਹੀ ਮਾਰਦੇ ਸੀਗੇ ਹੁੰਦਰੇ ਜਿਹੇ।
ਫਿਰ ਤੂੰ ਮੈਨੂੰ ਤਾਂ ਅੱਜ ਦੱਸਿਆ ਤੂੰ, ਫਿਰ ਮੈਂ ਕਿਉਂ ਜਾਣ ਦਿੰਦੀ?
ਹਾਂ ਮਾਂ ਦੇਖ ਤੂੰ ਹੁਣ ਮੇਰੇ ਵੱਲੋਂ ਤਾਂ ਉਹਦਾ ਮੋਹ ਤੋੜੀ ਜਾਂਦੇ ਨੇ ਜਵਾਕ ਦਾ, ਹੈ ਆਪ ਉੱਥੇ ਆਪਦੀਆਂ ਗੱਲਾਂ 'ਚ ਲੈ ਲੈ ਕੇ ਉਹਨੂੰ ਆਪਣੇ ਪਿੱਛੇ ਲਾਈ ਫਿਰਦੇ ਨੇ।
ਅੱਛਾ ਲਾ
ਤਾਂ ਹੀ ਤਾਂ ਉਹ ਕਹਿ ਦਿੰਦਾ ਵੀ ਮੈਂ ਤਾਂ ਉੱਥੇ ਮਾਮੇ ਕੋਲ ਜਾਊਂ, ਮੈਂ ਤਾਂ ਮਾਮੀ ਕੋਲ ਜਾਊਂ, ਤਾਂ ਹੀ ਤਾਂ ਆਪਣਾ ਨਹੀਂ ਕਰਦਾ ਉਹ।
ਜੇ ਤਾਂ ਸਾਡੇ ਕੋਈ ਦੋ ਹੋਣ ਫਿਰ ਤਾਂ ਭਾਈ ਚੱਲ ਇੱਕ ਦੇ ਦਈਏ, ਕੋਈ ਡਰ ਨਹੀਂ ਹੁੰਦਾ, ਭੈਣ ਭਰਾ ਦਿੰਦੇ ਹੁੰਦੇ ਆ। ਹੁਣ ਸਾਡੇ ਇੱਕ ਜਵਾਕ ਆ, ਉਹੀ ਤੁਹਾਨੂੰ ਦੇ ਕੇ ਅਸੀਂ ਕੀ ਕਰਾਂਗੇ?
ਫੇਰ ਮਾਂ ਉਹੀ ਤਾਂ ਗੱਲ ਆ ਗਈ ਹਨਾ।
ਹਾਂ
ਦੱਸ ਹੁਣ ਮੇਰੀ ਤਾਂ ਦੁਨੀਆ ਹੀ ਉਹਦੇ ਨਾਲ ਵੱਸਦੀ ਆ ਗਈ ਹੈ।
ਬਸ ਦੀ ਆ।
ਜਿੰਨਾ ਚਿਰ ਤੇਰੇ ਸਾਹਮਣੇ ਦੇਖ ਲਾ ਆਉਂਦਾ ਨੀ ਘਰੇ, ਮੈਂ ਤਾਂ ਤੇਰੇ ਨਾਲ ਲੜ ਪੈਂਦੀ ਹੈਗੀ ਹੈ ਵੀ ਮਾਂ ਆਪਣਾ ਆਗਮਨ ਕਿੱਥੇ, ਆਗਮਨ ਕਿੱਥੇ ਆ।
ਹਾਂ ਮੈਂ ਤਾਂ ਹੁਣ ਸਾਡਾ ਤਾਂ ਇੱਕ ਉਹ ਵੱਡਾ ਸੀ, ਉਹ ਬਾਹਰ ਬੈਠਾ ਹੈਗਾ, ਹੁਣ ਸਾਡੇ ਤਾਂ ਭਾਈ ਇਸੇ ਨਾਲ ਹੀ ਰੱਬ ਵਸਦਾ।
ਹਾਂ ਹੁਣ ਤੂੰ ਇਹੀ ਗੱਲ ਦੇਖ ਮਾਂ, ਜੇ ਹੁਣ ਆਪਾਂ ਮੰਨ ਲਾ ਉਹ ਕਹਿੰਦੇ ਨੇ ਵੀ ਆਗਮਨ ਲੈ ਲੈਨੇ ਆ ਅਸੀਂ, ਭਾਈ ਜੇ ਦੇ ਦਈਏ ਫਿਰ ਤੇਰਾ ਮੁੰਡਾ ਦੱਸ ਕੀ ਰਾਜੀ ਹੋ ਜਾਊਗਾ? ਹੁਣ ਉਹ ਪਤਾ ਕਿੰਨਾ ਬੋਲੂਗਾ।
ਕੋਈ ਰਾਜੀ ਨਹੀਂ, ਕੋਈ ਰਾਜੀ ਨਹੀਂ ਹੁੰਦਾ।
ਹਾਂ ਵੀ
ਹੁਣ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਵੀ ਹੁਣ ਤਾਂ ਇੰਨੇ ਇਲਾਜ ਚੱਲੇ ਪਏ ਨਾ, ਤੇ ਤੂੰ ਇਹ ਮੱਤ ਦੇ ਆਉਂਦੀ ਵੀ ਦਵਾਈ ਦਵੂਈ ਦਵਾ ਦੇ।
ਨੀ ਮਾਂ, ਮੈਂ ਬਥੇਰਾ ਕਿਹਾ, ਉਹ ਲੈਣ ਤੇ ਆਉਂਦੇ ਨਹੀਂ ਹੈਗੇ। ਤੈਨੂੰ ਮੈਂ ਦੱਸਾਂ, ਉਹਨਾਂ ਤਾਂ ਤੀਹੋ ਕਾਲੇ ਇੱਕ ਹੀ ਰੱਟ ਲਾਈ ਪਈ ਆ ਵੀ ਅਸੀਂ ਇਹਦਾ ਮੁੰਡਾ ਲੈ ਲੈਂਦੇ ਆ। ਮੈਂ ਨਹੀਂ ਦਿੰਦੀ ਹੈਗੀ ਮੁੰਡਾ ਆਪਦਾ, ਮੇਰੇ 100 ਸੁੱਖਾਂ ਦਾ ਕੱਲਾ ਮੁੰਡਾ ਗਾ।
ਲੈ ਨਹੀਂ ਫਿਰ ਤੇਰੇ ਪਿਓ ਦਾ ਦਿਮਾਗ ਕਹੇ ਜਾਗਾ, ਭਰਾ ਭਰਜਾਈ ਦਾ ਕਹੇ ਜਿਹਾ ਦਿਮਾਗ ਹੈ ਵੀ ਜੇ ਤਾਂ ਸਾਡੇ ਦੋ ਜਵਾਕ ਹੋਣ ਫਿਰ ਤਾਂ ਅਸੀਂ ਇੱਕ ਦਿੰਦੇ ਵੀ ਸਾਨੂੰ ਚੰਗੇ ਲੱਗੇ, ਹੁਣ ਅਸੀਂ ਆਪਦੇ ਘਰ ਦਾ ਡੇਰਾ ਬਣਾਵਾਂਗੇ।
ਹੋਰ ਉਹੀ ਤਾਂ ਗੱਲ ਆ ਮਾਂ, ਮੈਂ ਤਾਂ ਉਹਨਾਂ ਨੂੰ ਕਿਹਾ ਵੀ ਦੇਖ ਤੇਰਾ ਬਾਈ ਆ, ਉਹ ਕੱਲਾ ਭਾਈ ਆਗਾ ਹੈ, ਉਹ ਪਰਦੇਸਾਂ 'ਚ ਬੈਠਾਗਾ ਹੈ, ਕੱਲਾ ਜਵਾਕ ਮੇਰੇ ਆ, ਵੀ ਮੈਂ ਕਿਵੇਂ ਦੇ ਦੇਵਾਂ?
ਹਾਂ ਹਾਂ,
ਮੇਰੇ ਤਾਂ ਸਗੋਂ ਅੱਗ ਲੱਗ ਗਈ ਜਦੋਂ ਐ ਸੁਣਿਆ ਮੈਂ।
ਹੁਣ ਤੂੰ ਜਵਾਬ ਦੇ ਆਈ?
ਨਾ ਮੈਂ ਤਾਂ ਜਵਾਬ ਦੇ ਆਈ, ਮੈਂ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਜਿਹੜੀ ਗੱਲ ਕਹਿੰਦੇ ਹੁੰਦੇ ਆ ਕਹਿਣੀ ਹੁੰਦੀ ਆ, ਉਹ ਤਾਂ ਮੂੰਹ ਤੇ ਹੀ ਕਹਿ ਹੋਣੀ ਹੁੰਦੀ ਆ, ਮੈਂ ਨੀ ਪਿੱਠ ਪਿੱਛੇ ਗੱਲਾਂ ਕਰਦੀ ਹੁੰਦੀ। ਹਾਂ, ਫਿਰ ਚਾਹੇ ਮੈਂ ਬੁਰੀ ਹੋਈ ਲੱਗਾ ਵਾਂ।
ਆਏਂ ਤਾਂ ਤੂੰ ਰੁੱਖੀ ਐ। ਹਾਂ ਹਾਂ,
ਮੇਰੀ ਗੱਲ ਸੁਣ, ਆਪਦੇ ਘਰ ਦਾ ਕਹਿੰਦੇ ਹੁੰਦੇ ਅਗਲਾ ਚਿਰਾਗ ਕਿਹੜਾ ਦੂਜਿਆਂ ਨੂੰ ਦੇ ਦੂਗਾ।
ਦੇ ਦੂਗਾ।
ਹਾਂ, ਮੈਂ ਤਾਂ ਉਹਨੂੰ ਇੰਨੇ ਵਧੀਆ ਸਕੂਲ 'ਚ ਪੜ੍ਹਾਉਣੀ ਆ ਵੀ ਉਹ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ ਹੈ, ਸਾਡੀ ਉਹ ਸੇਵਾ ਕਰੇ ਹੈ।
ਹਾਂ ਹਾਂ, ਇਹ ਤਾਂ ਆਸੀ ਜਿਉਂਦੇ ਹੁੰਦੇ ਆ ਪੁੱਤ, ਜੇ ਕਹਿੰਦੇ ਹੁੰਦੇ ਨਾ ਕਿ ਆਸ ਹੋਊਗੀ, ਵੱਡੇ ਹੋਣਗੇ, ਆਪਾਂ ਸੌ ਸੌ ਆਪਦੇ ਧੀਆਂ ਪੁੱਤਾਂ ਤੇ ਆਸਾਂ ਲਾਉਨੇ ਆ, ਫਿਰ ਉਹ ਪਹਿਲਾਂ ਪਾਲਦੇ ਆਂਗੇ, ਪਹਿਲਾਂ ਨਿੱਕੇ ਜਿਹਿਆਂ ਨੂੰ ਉਂਗਲੀ ਫੜ ਕੇ ਤੁਰਨ ਸਿਖਾਉਨੇ ਆ, ਪਹਿਲਾਂ ਰਾਤਾਂ ਨੂੰ ਦੁੱਧ ਪਿਲਾ ਪਿਲਾ ਕੇ ਪਾਲਦੇ ਆ, ਤਾਂ ਹੀ ਫਿਰ ਜਿਹੜਾ ਕੋਈ ਬੱਚਾ ਲਾਇਕ ਦਾ ਹੁੰਦਾ, ਅਗਲਾ ਕਹਿੰਦਾ ਵੀ ਹਾਂ ਭਾਈ ਇਹ ਤਾਂ ਮਾਂ ਪਿਓ ਦੀ ਪਰਖ ਪਾਉਂਦਾ।
ਫੇਰ ਹਾਂ,
ਲਾਇਕ ਦੇ ਜਿਹੜੇ ਹੁੰਦੇ ਨਾ ਉਹ ਤਾਂ ਮਾਂ ਪਿਓ ਦੀ ਪਰਖ ਪਾਉਂਦੇ ਆ, ਜਿਹੜੇ ਬੇਲਾਇਕ ਹੁੰਦੇ ਆ ਹੋਰ ਜੱਗ ਕਿਵੇਂ ਰੋਂਦਾ ਹੁੰਦਾ ਹੈ।
ਫੇਰ ਹਾਂ, ਉਹੀ ਤਾਂ ਗੱਲ ਆ। ਹੁਣ ਮਾਂ ਦੇਖ ਤੂੰ, ਹੁਣ ਉਹਦੇ ਜਵਾਕ ਨਹੀਂ ਹੋਇਆ ਤਾਂ ਇਹਦੇ ਵਿੱਚ ਸਾਡਾ ਕੀ ਕਸੂਰ ਆ?
ਹਾਂ
ਇਹ ਥੋੜੀ ਆ ਵੀ ਹੁਣ ਸਾਡੇ ਜਵਾਕ ਤੇ ਦੰਦਾ ਧਰ ਲੈਣ ਵੀ ਅਸੀਂ ਦੇ ਦਈਏ ਉਹਨੂੰ।
ਚੱਲ ਉਹਦੇ ਚਾਹ ਪਾਈ ਪਈ ਸੀ ਜੱਗ 'ਚ,
ਹਾਂ, ਕੋਈ ਨਾ, ਚਾਹ ਤਾਂ ਮੈਂ ਪੀਂਦੀ ਆ, ਮੇਰਾ ਤਾਂ ਨਾ ਪਾਣੀ ਨਹੀਂ ਲੰਘਦਾ ਹੈਗਾ ਜਦੋਂ ਮੈਂ ਆਹ ਗੱਲ ਸੁਣੀ ਆ।
ਉਹ ਨਾ ਕੰਮ ਵਾਲੀ ਆਈ ਸੀ ਤੇ ਉਹਨੂੰ ਮੈਂ ਜੱਗ 'ਚ ਚਾਹ ਕਰਕੇ ਪਾ ਕੇ ਉਹ ਪੀ ਕੇ ਵਗ ਗਈ, ਦੁੱਧ ਪਾਤਾ ਉਹਨੂੰ ਮੈਂ, ਤੇ ਨਾਲੇ ਤਾਂ ਰੋਟੀ ਪੱਕੀ ਪਈ ਆ, ਤੜਕੇ ਹੀ ਤੁਰੀ ਹੋਏਗੀ, ਤੇ ਨਾਲੇ ਜੱਗ 'ਚ ਚਾਹ ਪਾਈ ਪਈ ਆ, ਪੀ ਲੈ, ਕੋਈ ਨੀ ਘਬਰਾਹਟ ਨਾ ਕਰ, ਆਪਾਂ ਸਹਿਜ ਮਤੇ ਨਾਲ ਗੱਲ ਕਰ ਲਾਂਗੇ।
ਮਾਂ ਹੁਣ ਮੈਂ ਤਾਂ ਤੈਨੂੰ ਐਂ ਗੱਲ ਕਹਿਣੀ ਆ, ਜੇ ਬਾਈ ਚਾਂਸ ਤੈਨੂੰ ਵੀ ਕਦੇ ਉਹਨਾਂ ਦਾ ਫੋਨ ਆਇਆ ਨਾ, ਝਾੜ ਕੇ ਰੱਖਦੀ।
ਕੋਈ ਨੀ ਮੈਂ ਤਾਂ ਕਹਿ ਦੂੰਗੀ ਵੀ ਭਾਈ ਜਦੋਂ ਮੇਰਾ ਨੂੰਹ ਪੁੱਤ ਰਾਜੀ ਨੀ ਹੈਗੇ, ਤੁਸੀਂ ਕਿਉਂ ਪੁੱਠੀਆਂ ਲੁੱਤੀਆਂ ਲਾਈ ਨਾ, ਬੈਗ ਅੰਦਰ ਧਰਿਆ, ਪੁੱਠੀਆਂ ਲੁੱਤੀਆਂ ਲਾਈ ਜਾਂਦੇ।
ਹਾਂ, ਉਹੀ ਤਾਂ ਗੱਲ ਆ ਗਈ। ਲੈ ਜਾਨੀ ਆ ਮੈਂ।
ਇਹਦਾ ਪਿਓ ਜਾ ਵੀ ਨਾ ਪਤਾ ਨੀ ਕਹੇ ਜਾਗਾ, ਕਹੇ ਜਿਹਾ ਦਿਮਾਗ ਹੈ ਵੀ ਤੂੰ ਉਹੀ ਗੱਲ ਬੰਦਿਆਂ 'ਚ ਬਹਿਣਾ ਹੈ, ਵੀ ਤੂੰ ਕੁੜੀ ਦਾ ਘਰ ਪੱਟ ਕੇ ਆਪਦਾ ਵਸਾਉਣ ਨੂੰ ਫਿਰਦਾ, ਵੀ ਕੁੜੀ ਦਾ ਇੱਕ ਜਵਾਕ ਹੈ ਤੁਹਾਡੀ ਦਾ, ਤੇ ਉਸੇ ਨੂੰ ਤੁਸੀਂ ਲੈ, ਮੈਂ ਤਾਂ ਰੋਟੀ ਨੀ ਸਵਾਦ ਲੱਗਦੀ ਜੇ ਬਿੰਦ ਨਾ ਘਰੇ ਆਵੇ, ਉਹੀ ਗੱਲ ਹੈ, ਮੇਰਾ ਪੋਤਾ ਪੁੱਤ ਮੇਰਾ ਪਰਦੇਸਾਂ 'ਚ ਬੈਠਾ, ਵੀ ਦੱਸ ਲੈ ਕਹੇ ਜੇ ਦਿਮਾਗ ਹੈ, ਆਪ ਤਾਂ ਕਿ ਹੱਸਣ ਖੇਡਣ ਦਾ ਸੀ ਆਪਦੇ ਘਰੇ ਤਾਂ, ਤੇ ਅਸੀਂ ਸੋਗ ਪਾ ਲਈਏ।
ਕਿ ਜਵੀ ਵੱਢੀ ਜਾਂਦੇ ਹੋ?
ਓਏ ਹਾਂ, ਮੈਂ ਉਹ ਬੱਚੇ ਨੂੰ ਪਾ ਦਾਂਗੇ ਥੋੜਾ ਜਿਹਾ, ਉਹ ਤਾਂ ਵੱਢਣਾ ਹੀ ਤਾਂ ਵਾਢਿਆ ਹੀ ਤਾਂ ਹੋਈ ਨਹੀਂ ਸੀ। ਮਾੜਾ ਜਿਹਾ ਮੈਂ ਉਹ ਇੱਕ ਤਾਂ ਕੱਟੀ ਜੀ ਨਹੀਂ ਖਾਂਦੀ, ਇੱਕ ਉਹ ਬੱਚੀ ਜੀ, ਮੈਂ ਕਿਹਾ ਚੱਲ ਉਹਨੂੰ ਚਾਰ ਦਾਂਗੇ, ਉਹਨੇ ਫੀਡ ਨਹੀਂ ਖਾਧੀ 2-3 ਦਿਨ ਹੋ ਗਏ।
ਅੱਛਾ ਜੀ, ਇੱਥੇ ਤਾਂ ਦੋ ਤਿੰਨ ਗੰਦਲਾਂ ਹੀ ਆ ਸਾਗ ਦੀਆਂ, ਹੋਰ ਸਾਗ ਕਾਹਦੇ ਚ ਹੈ?
ਸਾਗ ਤਾਂ ਉੱਧਰ ਖੜਾ ਪਰਾਂ ਵਾਧੂ ਖੜਾ, ਉਹ ਚੋਂ ਤੋੜ ਦੇਣਾ, ਉੱਥੇ ਚ ਪਾਲਕ ਹੈ ਨਾ ਮੇਥੇ ਆ।
ਅੱਛਾ ਜੀ।
ਮੈਂ ਤਾਂ ਆਪ ਸੀ ਮੈਂ ਤਾਂ ਅਮਰੂਦਾਂ ਬੁੱਝੇ ਕੋਲੋਂ ਨੇੜੇ ਨੇੜੇ ਤੇ ਸ਼ਾਮੇ ਤਾਂ ਕੁਛ ਹੁੰਦਾ ਤਾਂ ਹੀ ਨਹੀਂ। ਮੈਂ ਕਿਹਾ ਚਲੋ ਇੱਥੇ ਚਾਰ ਕੱਦੂ ਦੀਆਂ ਬੱਲਾਂ ਲਾ ਲਾਂਗੇ, ਇਹਨੂੰ ਚਾਰ ਦਾਂਗੇ ਛੋਟੀ ਛੋਟੀ ਨੂੰ।
ਹਾਂ, ਇਹ ਤਾਂ ਮੈਂ ਤੁਹਾਨੂੰ ਐਂ ਵੀ ਕਹਿੰਦੀ ਸੀ ਜੀ, ਭੈਣ ਕਿਰਨਾ ਤਾਂ ਜਾਬੜੀ ਬਲਾਈ ਉੱਚੀ ਨੀਵੀਂ ਜੀ ਹੁੰਦੀ ਸੀ।
ਉਹ ਕੋਈ ਨਾ, ਉਹਨਾਂ ਦਾ ਜਾਣੀ ਸੀ, ਕੀ ਕਰਾਉਣਾ ਤੁਸੀਂ ਉਹ ਤੋਂ ਚੀਨੀ, ਤੈਨੂੰ ਪਤਾ ਤਾਂ ਹੈਗਾ ਉਹਦਾ। ਕੀ ਕਹਿੰਦੀ ਸੀ?
ਕਹਿਣਾ ਕੀ ਸੀ ਜੀ, ਬਸ ਜਿਹੜੀਆਂ ਗੱਲਾਂ ਵੀ ਤੁਸੀਂ ਬਾਪੂ ਜੀ ਨਾਲ ਕਰੀਆਂ ਹੋਣਗੀਆਂ ਜਾਂ ਤਾਏ ਕੇ ਨੇ ਵੀ ਕੁਝ ਕਹਿਤਾ ਹੋਊਗਾ, ਬੁੜਬੁੜ ਕਰਦੀ ਆਉਂਦੀ ਸੀ।
ਉਹ ਸਾਨੂੰ ਪਤਾ ਹੀ ਆ ਉਹਦਾ, ਤਾਏ ਕਹਿਣਾ ਕੀ ਕਹਿਣਾ, ਉਹ ਤਾਏ ਕਹਿਣਾ ਸਿਆਣੀ ਗੱਲ ਕਹੀ ਹੋਊਗੀ ਵੀ ਤੂੰ ਭਾਈ ਆਪਦੇ ਘਰੇ ਵਗ ਜਾ, ਠੀਕ ਆ ਨਾ? ਹੁਣ ਬਾਪੂ ਕੋਲ ਪ੍ਰਾਹੁਣੇ ਦਾ ਫੋਨ ਆ ਗਿਆ, ਹੁਣ ਘਰੇ ਉਹਨਾਂ ਦੇ ਕਿੰਨੇ ਕੁ ਜਾਣੇ ਆ? ਇਹ ਕੁੜੀ ਨੂੰ ਇੰਨਾ ਦਿਮਾਗ ਤਾਂ ਲੜਾਉਂਦੀ ਨੀ ਮਾੜਾ ਮੋਟਾ।
ਨਾਲੇ ਸਮਾਂ ਦੀ ਜੀ ਮੈਨੂੰ ਕਹਿੰਦੀ ਸੀ, ਕਹਿੰਦੀ ਤੇਰੇ ਸਾਰੇ ਆ, ਮੇਰੇ ਸਾਰੇ ਕੀ ਆ? ਮੈਂ ਤੁਹਾਨੂੰ ਕੁਝ ਕਿਹਾ ਵੀ ਕਿਰਨਾ ਭੈਣ ਨੂੰ ਆਹ ਗੱਲ ਕਹੋ? ਮੈਂ ਤਾਂ ਸਮਾਂ ਦੀ ਨਾ 2500 ਰੁਪਿਆ ਦਿੰਦੀ ਸੀ, ਮੈਥੋਂ ਫੜਿਆ ਵੀ ਨਹੀਂ। ਕਹਿੰਦੀ ਮੈਂ ਤੇਰੇ 2500 ਤੇ ਆ, ਮੈਂ ਭੁੱਖੀ ਆ ਖਾਣ ਦੀ, ਮੈਨੂੰ ਤਾਂ ਸਭ ਕੁਛ ਬੋਲੀ।
2500 ਤੇਰੇ ਕਿੱਥੋਂ ਫੜੂ ਵੀ? ਉਹਨੂੰ ਤਾਂ ਲੱਖਾਂ ਕਰੋੜਾਂ ਦੀ ਦੀਂਦਾ ਹੈ, 2500 ਤੇਰਾ ਲੈ ਕੇ ਕਿੱਥੋਂ ਰੱਜੂ ਵੀ? ਉਹਨੂੰ ਆ ਜ਼ਮੀਨ ਦਿੰਦੀ ਹੈ। ਹੈਂ, ਹੋਰ ਤੈਨੂੰ ਦੱਸ ਗਈ ਉਹ ਪੰਨ, ਤੈਨੂੰ ਤਾਂ ਹੀ ਕਹਿੰਦੀ ਹੋਊਗੀ ਤੇਰੇ ਸਾਰੇ ਫਲਾਨਾ ਵੀ ਤੇ ਇਹ ਕਹੇ ਹੈਪੀ ਨੂੰ। ਉਹਦਾ ਕਿਸੇ ਕੰਮ ਦੀ, ਜੇ ਸਾਡੀ ਕੁੜੀ ਕੰਮ ਦੀ ਹੋਵੇ ਸਾਨੂੰ ਸਾਰਾ ਪਤਾ, ਠੀਕ ਹੈ? ਜਿਵੇਂ ਅਸੀਂ ਕਹਿੰਦੇ ਉਵੇਂ ਕਰ ਲਾਂਗੇ। ਤੂੰ ਮੇਰੀ ਗੱਲ ਸੁਣ ਲੈ, ਠੀਕ ਹੈ? ਮੇਰੀ ਬਾਪੂ ਨਾਲ ਗੱਲ ਹੋ ਗਈ ਸੀ, ਚੱਲ ਜਿੱਥੇ ਬੰਟੂ ਕਹਿੰਦਾ ਤੇਰਾ ਆਪਾਂ ਉੱਥੇ ਇੱਕ ਵਾਰੀ ਹੋਰ ਕੋਸ਼ਿਸ਼ ਕਰ ਲੈਂਦੇ।
ਅੱਛਾ ਜੀ, ਤੁਸੀਂ ਤਾਂ ਫਿਰ ਦਵਾਈ ਨੂੰ ਵੀ ਮੰਨ ਗਏ। ਫਿਰ ਮੈਂ ਬਾਈ ਬੰਟੂ ਨੂੰ ਕਰਦਾ ਫੋਨ?
ਕਰਦੇ ਫਿਰ, ਕੁਛ ਨਹੀਂ ਹੁੰਦਾ, ਚੱਲ ਦੇਖ ਲੈਂਦੇ ਇੱਕ ਵਾਰੀ ਹੋਰ ਕੋਸ਼ਿਸ਼ ਕਰਕੇ।
ਹਾਂ, ਬਾਕੀ ਆਏ ਆ ਹਨਾ ਜੀ ਵੀ ਪਰਮਾਤਮਾ ਆਪਣੀ ਸੁਣੂਗਾ ਹੀ। ਐਤਕੀ ਨਾ ਤੁਸੀਂ ਖੁਸ਼ ਹੋ ਕੇ ਆਖੇ ਲੱਗੇ ਹੋ, ਅੱਗੇ ਨਾ ਤੁਸੀਂ ਨਾ ਨਾ ਜੇ ਕਰਦੇ ਜੇ ਆਖੇ ਲੱਗਦੇ ਸੀ।
ਮੇਰੀ ਗੱਲ ਸੁਣ ਲੈ, ਬਸ ਲਾਸਟ ਚਾਂਸ ਆ, ਠੀਕ ਆ? ਇਹ ਤੋਂ ਬਾਅਦ ਹੁਣ ਮੈਂ ਤੇਰੇ ਆਖੇ ਲੱਗ ਗਿਆ, ਤੂੰ ਵੀ ਮੇਰੇ ਇੱਕ ਆਖੇ ਹੋਰ ਲੱਗ ਜਾ ਵੀ ਜੇ ਐਰਤੀ ਕਰਮਾਂ ਚ ਹੋਇਆ ਹੋਇਆ, ਠੀਕ ਹੈ ਜਵਾਕ ਨਹੀਂ, ਇਹ ਤੋਂ ਬਾਅਦ ਜਵਾਕ ਨਹੀਂ ਲੈਂਦੇ, ਠੀਕ ਹੈ, ਕਿਸੇ ਦਾ ਵੀ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਸਮਝ ਗਏ ਨਾ?
ਹਾਂਜੀ।
ਚੱਲ ਤੋੜ ਲੈ ਜਾ ਸਾਗ।
ਚੰਗਾ ਜੀ।
ਹੂੰ।
ਆ ਜਾ।
ਥੱਕ ਗਏ ਨਾ ਵੀਰੇ ਤੁਸੀਂ?
ਥੱਕ ਤਾਂ ਬਈ ਹੋਣਾ ਹੀ ਹੁੰਦਾ, ਇੱਕ ਬਾਟ ਕਿਹੜਾ ਨੇੜੇ ਆ।
ਚੱਲ ਬੈਠੋ ਤੁਸੀਂ।
ਤੂੰ ਵੀ ਬਹਿ ਜਾ ਭੈਣੇ।
ਨਹੀਂ ਭਾਬੀ, ਮੇਰੀ ਗੱਲ ਸੁਣੋ, ਤੁਸੀਂ ਬੈਠੋ ਆਰਾਮ ਨਾਲ ਤੇ ਮੈਂ ਤੁਹਾਡੇ ਵਾਸਤੇ ਨਾ ਚਾਹ ਬਣਾ ਕੇ ਲਿਆਉਣੀ ਆ।
ਮੈਂ ਤਾਂ ਐ ਕਹਿੰਦਾ ਸੀ ਭੈਣੇ ਬਹਿ ਜਾਂਦੀ, ਕੋਈ ਨਾ ਚਾਹ ਠਹਿਰ ਕੇ ਪੀ ਲੈਂਦੇ।
ਕੋਈ ਨਾ ਵੀਰੇ, ਫਿਰ ਕੁਛ ਨਾ ਮੈਨੂੰ ਵੀ ਚਾਹ ਦੀ ਤਲਬ ਜੀ ਵਾਹਵਾ ਲੱਗੀ ਪਈ ਹੈ।
ਅੱਛਾ ਅੱਛਾ, ਚੱਲ ਕੋਈ ਨਾ ਫਿਰ।
ਚੱਲ ਫਿਰ ਮੈਂ ਵੀ ਜਾਂਦੀ ਆ, ਮੈਂ ਕਹਿੰਦੀ ਹਾਂ।
ਤੂੰ ਹੀ ਕਰਾ ਦੇ। ਮੇਰੀ ਗੱਲ ਸੁਣ, ਹੁਣ ਤਾਂ ਦਵਾਈ ਦਵਾ ਕੇ ਲਿਆਏ ਆ।
ਹਾਂਜੀ।
ਤੇ ਉਹ ਕੀ ਕਹਿੰਦੇ ਸੀਗੇ ਵੀ ਕੰਮ ਧੰਦਾ ਨਹੀਂ ਬਾਹਲਾ ਕਰਾਉਣਾ ਹੈਗਾ, ਤੇ ਇੱਥੇ ਆਪਾਂ ਹੀ ਕਹੀਏ ਨੇ। ਤੂੰ ਜਾ ਚਾਹ ਚੂ ਉਹਨੂੰ ਬਣਾ ਦੇ ਤੇ ਉਹਨੂੰ ਕਹਿ ਦੇ ਤੂੰ ਬੈਠੀ ਗੱਲਾਂ ਕਰ।
ਸਤਿ ਸ਼੍ਰੀ ਅਕਾਲ ਬਾਈ।
ਸੱਸੀ ਆਪਾਂ ਕੀ ਹਾਲ ਬੰਟੂ?
ਕੀ ਹਾਲ ਹੈ? ਵਧੀਆ ਵਧੀਆ।
ਤੁਸੀਂ ਦੱਸ ਦਿੰਦੇ, ਫੋਨ ਤਾਂ ਕਰਕੇ ਆ ਜਾਂਦੇ। ਉਹ ਤੁਹਾਡੇ ਤੋਂ ਲਿਆਂਦਾ ਮੈਂ।
ਉਹ ਬਸ ਚੱਲ ਕੋਈ ਨਾ, ਤੁਰ ਕੇ ਹੀ ਆ ਗਏ ਸੀਗੇ।
ਅੱਛਾ ਅੱਛਾ।
ਹਾਂ ਤੇ ਚੱਲ ਵਧੀਆ ਵਧੀਆ, ਦਵਾਈ ਤਾਂ ਦਵਾ ਲਿਆਏ ਸੀਗੇ।
ਹੋਰ ਠੀਕ ਹੈ? ਹੋਰ ਅੱਛਾ।
ਉਹ ਵੀ ਮੈਂ ਤੇਰੇ ਨਾਲ ਗੱਲ ਕਰਨੀ, ਚੱਲ ਇਹ ਉੱਧਰ ਗਈਆਂ ਮੀਂਹ ਧਰ ਗਈਆਂ।
ਅੱਛਾ ਅੱਛਾ।
ਦੇਖ, ਗਰੰਟੀ ਲਿੱਤੀ ਅਗਲੇ ਨੇ ਫੁੱਲ।
ਠੀਕ ਹੈ।
ਠੀਕ ਹੈ, 50,000 ਰੁਪਇਆ ਮੈਂ ਦੇ ਆਇਆ।
ਅੱਛਾ।
ਤੇ 2.5 ਲੱਖ ਦੇਣਾ ਬਾਅਦ ਚ।
ਅੱਛਾ।
ਪਰ ਮੇਰੀ ਇੱਕ ਗੱਲ ਸੁਣ ਲੈ, ਜੇ ਤਾਂ ਕੋਈ ਨਿੱਕਾ ਨਿਆਣਾ ਲੈਣਾ ਹਨਾ, ਜਿਹੜੇ ਪਰਹੇਜ ਆ ਉਹ ਆਪਾਂ ਨੂੰ ਰੱਖਣੇ ਪੈਣਗੇ ਪੂਰੇ। ਮੈਂ ਪੂਰੀ ਗਰੰਟੀ ਲੈ ਕੇ ਆਇਆ ਬੰਦੇ ਤੋਂ, ਜਿਨ੍ਹਾਂ ਜਿਨ੍ਹਾਂ ਨੂੰ ਉਹਨੇ ਦਵਾਈ ਦਿੱਤੀ ਸਾਰਿਆਂ ਦੇ ਜਵਾਕ ਹੋ ਗਏ। 10-10 ਸਾਲ, 20-20 ਸਾਲਾਂ ਦੇ ਕੇਸ ਵੀ ਪਏ ਸੀ ਉਹਦੇ ਕੋਲ, ਜਿਨ੍ਹਾਂ ਦੇ ਜਵਾਕ ਨਹੀਂ ਹੋਏ ਸੀ ਉਹਨਾਂ ਦੇ ਵੀ ਹੋ ਗਏ।
ਅੱਛਾ, ਠੀਕ ਹੈ।
ਪਰ ਗੱਲ ਐ ਆ, ਇੱਕ ਤਾਂ ਦੇਖ ਜਿੰਨੇ ਮਹੀਨੇ ਇਹ ਦਵਾਈ ਚੱਲੂਗੀ, ਕੰਮ ਧੰਦਾ ਇਹਨੇ ਕੋਈ ਵੀ ਨਹੀਂ ਕਰਨਾ ਹੈਗਾ।
ਅੱਛਾ। ਅੱਛਾ।
ਹਾਂ, ਬਾਕੀ ਜਿਹੜਾ ਕੋਈ ਖਾਣ ਪੀਣ ਦਾ ਉਹ ਹਰਪ੍ਰੀਤ ਨੂੰ ਪਤਾ ਹੈ ਵੀ ਕੀ ਖਾਣਾ ਕੀ ਨਹੀਂ ਖਾਣਾ ਹੈਗਾ। ਮੈਂ ਤੈਨੂੰ ਜਿਹੜੀਆਂ ਜ਼ਰੂਰੀ ਗੱਲਾਂ ਉਹ ਦੱਸਦਾ ਵੀ ਇਹ ਨਾ ਹੋਵੇ ਵੀ ਨਾਲੇ ਤਾਂ ਦਵਾਈ ਲਈ ਜਾਂਦੇ ਆ, ਨਾਲੇ ਤੁਸੀਂ ਇੱਥੇ ਕਰਾਈ ਇਹਨੂੰ ਕੰਮ ਧੰਦਾ, ਫੇਰ ਦਵਾਈ ਦਵੂਈ ਨੇ ਅਸਰ ਨਹੀਂ ਕਰਨਾ, ਇਹਨੂੰ ਰੈਸਟ ਚਾਹੀਦਾ ਫੁੱਲ।
ਠੀਕ। ਅੱਛਾ।
ਹਾਂ, ਚਾਹੇ ਤਾਂ ਭਈ ਆਪਦੀ ਕੋਈ ਕੰਮ ਵਾਲੀ ਰੱਖ ਲਾ, ਜੇ ਕੋਈ ਰਿਸ਼ਤੇਦਾਰੀ ਚੋਂ ਆਉਂਦਾ ਤਾਂ ਉਹ ਸੱਦ ਲਾ।
ਠੀਕ ਹੈ।
ਉਹ ਹੁਣ ਤੂੰ ਦੇਖ ਕਿਵੇਂ ਕਰਨਾ।
ਠੀਕ ਹੈ, ਚੱਲ ਇਹ ਤਾਂ ਕਰ ਲਾਂਗੇ ਫਿਰ।
ਹਾਂ,
ਤੈਨੂੰ ਕਾਹ ਕੁ ਮਹੀਨੇ ਚਾਹੀਦੇ ਰੈਸਟ?
ਆਹੀ 2-3 ਮਹੀਨਿਆਂ ਦਾ ਇਹਨਾਂ ਦਾ ਉਹ ਆ ਕੋਰਸ ਜਿਹਾ।
ਅੱਛਾ ਅੱਛਾ।
ਹਾਂ, ਉਹ ਤੁਸੀਂ ਕੰਪਲੀਟ ਕਰ ਲਓ।
ਠੀਕ ਹੈ।
ਤੇ ਬਸ ਐਂ ਆ ਵੀ ਰੱਖਣੀ ਗੌਰ ਪਊਗੀ ਵੀ ਨਾ ਕੋਈ ਭਾਰ ਚੱਕਣਾ ਨਾ ਕੁਛ ਨਹੀਂ ਕਰਨਾ ਹੈਗਾ।
ਅੱਛਾ।
ਹਾਂ, ਤੇ ਉਹ ਉਸ ਹਿਸਾਬ ਨਾਲ ਦੇਖ ਲਈ।
ਠੀਕ ਹੈ।
ਤੇ ਬਾਕੀ ਜੇ ਕੋਈ ਪਿੰਡ ਚੋਂ ਊਂ ਤਾਂ ਕੰਮ ਵਾਲੀਆਂ ਬਥੇਰੀਆਂ ਹੁੰਦੀਆਂ ਨੇ ਯਾਰ, ਜੇ ਉਹ ਮਿਲ ਗਈ ਉਹ ਠੀਕ ਹੈ, ਜੇ ਕੋਈ ਰਿਸ਼ਤੇਦਾਰ ਹੈਗਾ ਤੇਰਾ ਤਾਂ ਉਹਨੂੰ ਸੱਦ ਲਈ, ਜਿਵੇਂ ਤੇਰਾ ਲੋਟ ਲੱਗਦਾ ਉਵੇਂ ਕਰ ਲਈ, ਪਰ ਇਹ ਤੋਂ ਕੰਮ ਨਾ ਕਰਾਈ।
ਨਹੀਂ, ਨਾ ਕਰਾਉਂਗਾ ਫਿਰ, ਕੋਈ ਗੱਲ ਨਹੀਂ।
ਹਾਂ, ਆਏ ਹੁਣ ਨਾਲੇ ਤਾਂ ਆਪਾਂ ਪੈਸਾ ਲਾ ਦਈਏ ਤੇ ਨਾਲੇ ਆਪਾਂ ਨੂੰ ਕੁਝ ਮਿਲੇ ਨਾ, ਫਿਰ ਫਾਇਦਾ ਵੀ ਕੋਈ ਨਹੀਂ ਹੈਗਾ।
ਹੂੰ, ਫਿਰ ਨਹੀਂ, ਇਹ ਤਾਂ ਗੱਲ ਤੇਰੀ ਸਹੀ ਹੈ।
ਹਾਂ, ਤੇ ਹੁਣ ਜੇ ਉਹੀ ਗੱਲ ਇਹਨਾਂ ਹੁਣ ਹਰਪ੍ਰੀਤ ਕਹਿੰਦੀ ਸੀ ਮੈਂ ਕਹਿ ਦੂੰਗਾ, ਮੈਂ ਕਿਹਾ ਨਹੀਂ, ਮੈਂ ਹੀ ਸਮਝਾ ਕੇ ਜਾਊਂਗਾ, ਹੈਪੀ ਆਪ ਹੀ ਨਿਬੜ ਲੂਗਾ ਸਾਰਾ ਕੁਝ।
ਨਾ ਨਾ, ਕੋਈ ਗੱਲ ਨਹੀਂ, ਜੇ ਕਰਨੇ ਤੋਂ ਘਰ ਵੱਧਦਾ ਯਾਰ, ਫਿਰ ਹੋਰ ਕੀ ਚਾਹੀਦਾ ਫਿਰ।
ਉਹ ਹੋਰ ਬਾਕੀ ਮੈਂ ਤਾਂ ਮੀਤ ਨਾਲ ਬਾਹਲਾ ਕਰੀ ਜਾਂਦੀ ਸੀਗੀ, ਫਿਰ ਮੈਂ ਜਿਨ੍ਹਾਂ ਦੇ ਉਹ ਸਾਡੇ ਉੱਤੇ ਛਿੰਦਰ ਹੈਗੀ ਹੈ, ਉਹਨਾਂ ਦੇ ਘਰੇ ਜਾ ਕੇ ਪਹਿਲਾਂ ਤਾਂ ਆਪ ਗਈ ਸੀ ਮੀਤ, ਫਿਰ ਮੈਂ ਜਾ ਕੇ ਪੁੱਛ ਕੇ ਆਇਆ, ਉਹਨਾਂ ਨੂੰ ਨਾਲ ਲੈ ਕੇ ਗਿਆ, ਉਹਨਾਂ ਦੀ ਰਿਸ਼ਤੇਦਾਰੀ ਚੋਂ ਹੀ ਹੈ ਜਿਹੜੇ ਦਵਾਈ ਦਿੰਦੇ ਆ।
ਹੂੰ। ਅੱਛਾ। ਅੱਛਾ ਅੱਛਾ। ਠੀਕ ਹੈ, ਠੀਕ ਹੈ।
ਕਹਿੰਦੇ ਸਾਡੇ ਆਪ ਦੇ ਨਹੀਂ ਹੈਗਾ ਸੀ, ਮੁੜ ਕੇ ਕਹਿੰਦੇ ਅਸੀਂ ਪਹਿਲਾਂ ਕਹਿੰਦੇ ਇਹਦੀ ਗੱਲ ਹੀ ਨਹੀਂ ਮੰਨੀ ਵੀ ਐਂ ਕਿਹੜਾ ਕੁਛ ਹੁੰਦਾ, ਤੇ ਜਦੋਂ ਕਹਿੰਦੀ ਲੋਕਾਂ ਦੇ ਇੰਨੇ ਕੇਸ ਹੋਣ ਲੱਗ ਗਏ ਸਹੀ, ਫਿਰ ਅਸੀਂ ਦਵਾਈ ਲਿਆਂਦੀ, ਸਹੀ ਹੈ, ਫੁੱਲ ਗਾਰੰਟੀ ਹੈ, ਬਸ ਜਿਹੜੇ ਪਰਹੇਜ਼ ਨੇ ਉਹ ਤਾਂ ਆਪਾਂ ਨੂੰ ਰੱਖਣੇ ਪੈਣਗੇ।
ਅੱਛਾ। ਕੋਈ ਨਾ, ਚੱਲ ਫਿਰ ਮੈਂ ਤਾਂ ਯਾਰ ਐਤਕੀ ਲਾਸਟ ਕੋਸ਼ਿਸ਼ ਸੀ, ਮੈਨੂੰ ਇਹ ਕਿਹਾ 1000 ਰੁਪਏ ਨੂੰ ਐਤਕੀ ਦੇਖ ਲੈਣੇ ਕਰਕੇ, ਮੈਂ ਤੈਨੂੰ ਪਤਾ ਪਹਿਲਾਂ ਵੀ ਤੇਰੇ ਰੁਪਈਏ ਲਾਤੇ, ਚੱਲ ਕੁਛ ਹੋਰ ਲੱਗ ਜੇ। ਹੁਣ ਬਾਪੂ ਕਹਿੰਦਾ ਇੱਕ ਵਾਰੀ ਹੋਰ ਦੇਖ ਲੈ ਪੁੱਤ, ਜੋ ਤੇਰਾ ਸਾਲਾ ਕਹਿੰਦਾ ਤਾਂ ਵੀ ਗੱਲ ਉਹਨਾਂ ਦੀ ਗੱਲ ਵੀ ਮੰਨ ਲੈ।
ਉਹ ਐਂ ਆ ਦੇਖ ਹੁਣ ਆਪਾਂ ਨੂੰ ਜਿੱਥੇ ਕੋਈ ਭੇਜਦੇ ਕੇਰਾਂ ਤਾਂ ਜਾਣਾ ਪਊਗਾ ਹਨਾ, ਕੀ ਪਤਾ ਰੱਬ ਕਿੱਥੇ ਸੁਣ ਲੇ।
ਹਾਂ ਹਾਂ।
ਤੇ ਬਸ ਇਹਦਾ ਇਹ ਇੱਕ ਤਾਂ ਨੂੰ ਹਰਪ੍ਰੀਤ ਨੂੰ ਕੰਮ ਦਾ ਵਾਲਾ ਰਹਿੰਦਾ ਵੀ ਆਹ ਵੀ ਕਰ ਲਾ, ਆਹ ਵੀ ਕਰ ਲਾ, ਉਹ ਤੂੰ ਦੇਖੀ ਇਹਨੂੰ ਤੂੰ ਰੋਕ ਕੇ ਰੱਖਣਾ।
ਹੂੰ। ਠੀਕ ਹੈ।
ਹਾਂ, ਇਹ ਨਾ ਹੋਵੇ ਵੀ ਇਹ ਕੰਮ ਆਪ ਕਰੀ ਜਾਂਦੀ ਹੋਵੇ, ਮੁੜ ਕੇ ਗੱਲ ਹੋ ਜੂ ਔਖੀ।
ਠੀਕ ਹੈ।
ਹਾਂ,
ਚੱਲ ਕੋਈ ਨਾ, ਇਹ ਤਾਂ ਮੈਂ ਕਰ ਲੂੰ, ਕੋਈ ਨਾ ਦੇਖ ਲੈਣੇ, ਰਿਸ਼ਤੇਦਾਰ ਨੂੰ ਬੁਲਾ ਲਾਂਗੇ ਜਾਂ ਕੁਛ ਹੋਰ ਕਰ ਲਾਂਗੇ। ਆ ਜਾ ਫਿਰ, ਚਾਹ ਪੀ ਲੈਣੇ ਉੱਧਰ ਬਹਿ ਕੇ, ਆ ਜਾ।
ਚੱਲ ਫਿਰ ਧੁੱਪੇ ਬਹਿੰਦੇ ਯਾਰ, ਠੰਡ ਜੀ ਲੱਗੀ ਜਾਂਦੀ ਇੱਥੇ ਤਾਂ।
ਹੋਰ ਆ ਜਾ।
ਮੇਰੀ ਗੱਲ ਸੁਣ ਹਰਪ੍ਰੀਤ ਭੈਣੇ ਧਿਆਨ ਨਾਲ।
ਹਾਂ ਭਾਬੀ।
ਊਂ ਤਾਂ ਦੇਖ ਤੂੰ ਮੈਥੋਂ ਵੱਡੀ ਐ, ਮੈਥੋਂ ਵੱਧ ਸਿਆਣੀ ਐ, ਠੀਕ ਆ, ਪਰ ਫਿਰ ਵੀ ਮੇਰਾ ਸਮਝਾਉਣ ਦਾ ਤੈਨੂੰ ਹੱਕ ਬਣਦਾ। ਮੈਂ ਤੈਨੂੰ ਐਂ ਕਹਿੰਦੀ ਸੀ, ਤੈਨੂੰ ਤਾਂ 24 ਘੰਟੇ ਕੰਮ ਦਾ ਲੱਗਿਆ ਰਹਿੰਦਾ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ। ਕੰਮ ਤਾਂ ਦੇਖ ਸਾਰੀ ਉਮਰ ਪਈ ਆ, ਹੁੰਦੇ ਹੀ ਰਹਿਣਗੇ।
ਮੈਂ ਤੈਨੂੰ ਇਹ ਗੱਲ ਕਹਿਨੀ ਆ ਵੀ ਹੁਣ ਆਪਦੀ ਦਵਾਈ ਧਿਆਨ ਨਾਲ ਖਾ ਲਿਆ ਕਰੀ ਤੇ ਜਿੰਨਾ ਹੋ ਸਕਦਾ ਨਾ ਵੱਧ ਤੋਂ ਵੱਧ ਰੈਸਟ ਕਰਿਆ ਕਰੀ, ਚੰਗਾ?
ਉਹ ਤਾਂ ਗੱਲ ਠੀਕ ਹੈ। ਵੇਖ ਭਾਬੀ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਕੰਮ ਹੋਰ ਕੋਈ ਕਰਕੇ ਨਹੀਂ ਰਾਜੀ, ਆਪ ਤੋਂ ਬਿਨਾਂ ਕੋਈ ਕੰਮ ਕਰਦਾ ਹੀ ਨਹੀਂ।
ਕਰਦਾ ਤਾਂ ਨਹੀਂ ਆ, ਤੇਰੀ ਨਣਦ ਜੀ ਕਦੋਂ ਕੰਮ ਆਊਗੀ ਇੱਥੇ? ਜਦੋਂ ਕਦੋਂ ਦੇਖ ਗਏ ਆਈ ਵੀ ਹੈ ਨਨਾਣ ਮੇਰੀ, ਆਈ ਵੀ ਹੈ ਨਨਾਣ ਮੇਰੀ। ਤੇ ਉਹ ਇੱਥੇ ਆਉਂਦੀ ਆ, ਉਹਨੂੰ ਕਿਹਾ ਕਰੀ, ਕਹਿ ਕੰਮ ਕਰ ਲਾ ਮਾੜਾ ਮੋਟਾ, ਐਵੇਂ ਨਾ ਉਹਦੇ ਥੱਲੇ ਲੱਗੀ ਰਿਹਾ ਕਰ।
ਨਹੀਂ ਭਾਬੀ, ਮੇਰੀ ਗੱਲ ਸੁਣੋ, ਉਹ ਤਾਂ ਨਾ ਦੋ ਤਿੰਨ ਵਾਰੀ ਤਾਂ ਸਾਡੇ ਨਾਲ ਹੋ ਗਈ ਸੀ ਗੁੱਸੇ, ਤੇ ਹੁਣ ਜਦੋਂ ਆਈ ਹੈ ਉਦੋਂ ਆਪ ਨੂੰ ਵੀ ਐਂ ਹੋਇਆ ਵੀ ਮਸਾਂ ਕੁੜੀ ਆਉਣ ਲੱਗੀ ਹੈ।
ਕੋਈ ਗੱਲ ਨਹੀਂ, ਗੁੱਸੇ ਮਸਾਲੇ ਉਹਨੂੰ ਵੀ ਦੱਸਦੀ ਵੀ ਮੇਰੀ ਦਵਾਈ ਚੱਲਦੀ ਆ, ਠੀਕ ਆ? ਆਪੀ ਤੇਰਾ ਵੱਧ ਧਿਆਨ ਰੱਖੂਗੀ ਤੇ ਜੇ ਨਾ ਵੀ ਰੱਖੂਗੀ ਫਿਰ ਤੇਰਾ ਤਾਂ ਹੱਕ ਬਣਦਾ ਤੇਰਾ ਧਿਆਨ ਰੱਖਣ ਦਾ। ਇੱਕ ਤਾਂ ਦਵਾਈ ਧਿਆਨ ਨਾਲ ਖਾਈ ਜਾਈ ਤੇ ਦੂਜੀ ਗੱਲ ਵੀ ਆਪਦੀ ਨਣਦ ਤੋਂ ਵੱਧ ਤੋਂ ਵੱਧ ਕੰਮ ਕਰਵਾ ਲਿਆ ਕਰੀ, ਮਿੱਠੀ ਪਿਆਰੀ ਹੋ ਕੇ ਕਰਵਾ ਲਿਆ ਕਰੀ, ਕੋਈ ਗੱਲ ਨਹੀਂ।
ਉਹ ਤਾਂ ਗੱਲ ਤੁਹਾਡੀ ਠੀਕ ਹੈ। ਉਹ ਮੈਨੂੰ ਡਾਕਟਰ ਨੇ ਵੀ ਕਹਿਤਾ ਸੀ, ਕਹਿੰਦਾ ਭਾਈ ਵੀ ਐਡਾ ਕੋਈ ਵੱਡਾ ਨੁਕਸ ਨਹੀਂ ਤੇਰੇ 'ਚ, ਬਾਹਲੇ ਵੱਡੇ ਨੁਕਸਾਂ ਵਾਲੀਆਂ ਦੇ ਵੀ ਹੋਏ ਐ, ਤੇਰੇ ਤਾਂ ਕਹਿੰਦਾ ਸਹੁਰਗੇ ਮਾੜੀ ਮੋਟੀ ਕੋਈ ਨੁਕਸ ਹੈ।
ਹਾਂ, ਉਹੀ ਤਾਂ ਗੱਲ ਆ। ਮੈਂ ਤਾਂ ਇਹ ਕਹਿੰਨੀ ਆ ਮਸਾ ਮਸਾ ਤੇਰੀ ਨਿਉ ਜੜ ਲੱਗਣੀ ਆ ਤੇ ਤੈਨੂੰ ਪਤਾ ਨਾ ਗਾਹਾਂ ਤੇਰੀ ਨਨਾਣ ਦੇ ਵੀ ਮੁੰਡਾ ਹੈਗਾ ਆ, ਜ਼ਮੀਨ ਜਾਇਦਾਦ ਸਾਰੀ ਨਾ ਉਹਨਾਂ ਦੇ ਹਿੱਸੇ ਹੀ ਆ ਜਾਣੀ ਆ, ਮੁੜ ਕੇ ਝਾਕੀ ਜਾਈ ਇੱਥੇ ਬੈਠੀ ਬਿਲਕੀ ਜਾਏਂਗੀ ਫਿਰ। ਤੇ ਨਾਲੇ ਮੈਨੂੰ ਤਾਂ ਹੋਰ ਹੀ ਡਰ ਲੱਗਿਆ ਰਹਿੰਦਾ, ਤੇਰੀ ਨਨਾਣ ਦਾ ਕੀ ਪਤਾ ਵੀ ਕੀ ਕਰਦੇ।
ਉੱਪਰ ਆਈ ਆ ਭਾਬੀ, ਉਹ ਇਹੋ ਜਿਹੀ ਤਾਂ ਕਾਹਨੂੰ ਐ, ਪਰ ਸੁਭਾਅ ਹੀ ਥੋੜ੍ਹਾ ਰੁੱਖਾ ਉਹਦਾ।
ਇਹੋ ਜਿਹੀ ਤਾਂ ਕਾਹਨੂੰ ਨਹੀਂ ਹੈਗੀ, ਹੈਗੀ ਤਾਂ ਉਹ ਬਹੁਤ ਕੁਛ ਆ, ਠੀਕ ਆ। ਗੱਲ ਤਾਂ ਇਹ ਆ ਵੀ ਤੂੰ ਇਹੋ ਜਿਹੀ ਹੈ ਨਹੀਂ, ਤਾਂ ਕਰਕੇ ਤੈਨੂੰ ਸਾਰੀ ਦੁਨੀਆ ਚੰਗੀ ਲੱਗਦੀ ਆ। ਜਦੋਂ ਕਹਿੰਦੇ ਹੁੰਦੇ ਬੰਦਾ ਆਪਣਾ ਨਾ ਮਾੜਾ ਹੋਵੇ ਉਹਨੂੰ ਚੰਗੇ ਹੀ ਦਿੰਦੇ ਆ ਤੇ ਮਾੜਿਆਂ ਨੂੰ ਸਾਰੇ ਮਾੜੇ ਦਿੰਦੇ ਆ, ਤਾਂ ਕਰਕੇ ਤੈਨੂੰ ਤਾਂ ਕਿਰਨਾਂ ਦੇ ਔਗਣ ਦਿਖਦੇ ਹੀ ਨਹੀਂ ਹੈਗੇ।
ਚੱਲ ਕੋਈ ਨਾ ਭਾਬੀ, ਤੂੰ ਗੁੱਸੇ ਕਾਹਤੋਂ ਹੁੰਦੀ? ਤੂੰ ਚੱਲ ਨਾ ਉੱਥੇ ਧੁੱਪੇ ਬੈਠ, ਮੈਂ ਧੁੱਪੇ ਚਾਹ ਲਿਆਉਣੀ ਆ ਤੇ ਬਾਈ ਵਰਗਿਆਂ ਨੂੰ ਵੀ ਬੋਲ ਮਾਰ ਲਿਆ।
ਕੋਈ ਨਹੀਂ, ਮਾਰ ਲੈਣੀ ਆ ਬੋਲ ਉਹਨਾਂ ਨੂੰ, ਗੁੱਸੇ ਨਹੀਂ ਹੁੰਦੀ ਹੈਗੀ। ਹਰਪ੍ਰੀਤ ਦੇਖ, ਤੇਰੀ ਜ਼ਮੀਨ ਜਾਇਦਾਦ ਤਾਂ ਮੈਂ ਵੰਡਾ ਕੇ ਤਾਂ ਲੈਣੀ ਜਾਣੀ ਹੈਗੀ, ਜਦੋਂ ਆਪਣਾ ਫਰਕ ਨਹੀਂ ਹੈਗਾ ਨਾ, ਤਾਂ ਕਰਕੇ ਮੇਰਾ ਢਿੱਡ ਮੱਚਦਾ। ਮੈਨੂੰ ਆਇਆ ਚੱਲ ਤੇਰੇ ਘਰੇ ਇੱਕ ਨਿੱਕਾ ਨਿਆਣਾ ਹੋ ਜੇ, ਨਿਉ ਜੜ ਲੱਗ ਜੇ, ਚਾਹੇ ਧੀ ਹੋ ਜੇ ਚਾਹੇ ਪੁੱਤ ਹੋ ਜੇ। ਆਪਾਂ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਸਾਡੇ ਮੁੰਡਾ ਹੀ ਹੋਵੇ, ਹੈਨਾ? ਤੇ ਜੇ ਧੀ ਵੀ ਹੋ ਗਈ, ਚੱਲ ਤੇਰੀ ਧੀ ਐ ਤਾਂ ਹੋ ਜੂ ਵੀ ਨਿਉ ਜੜ ਵਧੀਆ, ਸਾਡਾ ਕੁਛ ਸੰਭਾਲਣ ਵਾਲਾ ਆ ਗਿਆ ਕੋਈ।
ਹਾਂ, ਇਹ ਤਾਂ ਗੱਲ ਠੀਕ। ਚੱਲ ਭਾਬੀ, ਮੇਰੀ ਗੱਲ ਸੁਣ।
ਹਾਂ।
ਤੇ ਨਾਲੇ ਨਾ ਉਹ ਜਿਹੜੀ ਦਵਾਈ ਆ, ਤੇ ਦਵਾਈ ਪਰਸ ਚੋਂ ਕੱਢ ਕੇ ਉੱਥੇ ਰੱਖ ਦੀ ਚੰਗਾ, ਬੈੱਡ ਤੇ ਹੀ ਰੱਖ ਦੀ।
ਹਾਂ, ਉਹ ਤਾਂ ਕੋਈ ਨਹੀਂ, ਮੈਂ ਰੱਖ ਦਿੰਨੀ ਆ।
ਹਾਂ, ਚੰਗਾ, ਕੋਈ ਨਾ, ਕੋਈ ਨਾ ਭਾਬੀ।
ਚੱਲ ਪਾ ਲਿਆ ਚਾਹ, ਮੁੜ ਕੇ ਫਿਰ ਆ ਭਾਂਡੇ ਭੁੰਡੇ ਮੈਂ ਜਾਂਦੀ ਹੋਈ ਮਾਂਜੂਗੀ ਕੇਰਾਂ।
ਲੈ ਦਵਾਈ।
ਲੈ ਬਾਪੂ ਦਵਾਈ ਤਾਂ।
ਅੱਛਾ,
ਗੱਲ ਕਰ, ਇੱਕ ਗੱਲ ਹੋਰ ਹੈ।
ਕਿਵੇਂ?
ਠੀਕ ਹੈ, ਉਹ ਤਾਂ ਸਾਰਾ ਕੁਝ ਵਧੀਆ ਗਿਆ।
ਠੀਕ ਹੈ।
ਤੇ ਰੁਪਈਏ ਵੀ ਦੇ ਆਇਆ ਉਹਨਾਂ ਨੂੰ, 50,000 ਰੁਪਈਆ ਦੇ ਆਇਆ ਤੇ 2.5 ਲੱਖ ਰੁਪਈਆ ਉਹਨਾਂ ਨੇ ਬਾਅਦ ਚ ਕਿਹਾ।
ਬਸ ਉਹ ਤਾਂ ਐਂ ਦੱਸਦੇ ਵੀ ਬਾਅਦ ਚ ਮੰਗਦੇ ਹੁੰਦੇ ਕੁਛ ਨਾ ਹੁੰਦਾ।
ਹਾਂ ਹਾਂ, ਵੀ ਉਹ ਪੱਕੀ ਸ਼ਰਤ ਆ, ਉਹ ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ। ਹੋਰ ਵੀ ਮੈਂ ਕਈਆਂ ਤੋਂ ਸੁਣਿਆ ਕੇਸ ਉੱਥੇ ਕਈ ਹੋ ਗਏ, ਵਧੀਆ ਹੋਇਆ ਸਾਰੇ।
ਚੱਲ ਭਾਵੇਂ ਰੁਪਈਆਂ ਦੀ ਕੋਈ ਗੱਲ ਨਹੀਂ, ਕੰਮ ਯਾਰ ਇਹ ਵੀ ਕੋਈ ਗੱਲ ਨਹੀਂ।
ਹਾਂ
ਹੋਰ ਕੋਈ ਰੈਸਟ ਰੂਟ ਤਾਂ ਨਹੀਂ ਦੱਸਿਆ?
ਨਹੀਂ, ਹੋਰ ਤਾਂ ਕੁਛ ਨਹੀਂ ਕਰਿਆ। ਗੱਲ ਕਰੋ, ਐਂ ਕਹਿੰਦੇ ਸੀ ਵੀ ਮੰਨ ਕੇ ਚੱਲ 3 ਮਹੀਨੇ ਹਰਪ੍ਰੀਤ ਨੇ ਨਾ ਕੋਈ ਭਾਰੀ ਚੀਜ਼ ਚੱਕਣੀ ਹੈ ਤੇ ਬਾਕੀ ਰੈਸਟ ਦੱਸਿਆ ਜਮੀ ਵੀ ਮੰਜੇ ਤੇ ਮੰਨ ਕੇ ਚੱਲ ਵੀ ਕੰਮ ਧੰਦਾ ਨਹੀਂ ਕਰਨਾ, ਨਾ ਝਾੜੂ ਮਾਰਨਾ, ਨਾ ਰੋਟੀ ਪਕਾਉਣੀ ਹੈ, ਨਾ ਆਟਾ ਗੁੰਨਣਾ ਹੈ ਤੇ ਨਾ ਕੱਪੜੇ ਧੋਣੇ ਹੈ।
ਰੈਸਟ ਦਾ ਮਤਲਬ
ਵੀ ਗੱਲ ਇਹ ਆ, ਹੁਣ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਜੇ ਕੋਈ ਬੁੜੀ ਪੁੱਛ ਲਈ ਆਪਾਂ।
ਤੇ ਬੁੜੀ ਦਾ ਖੈਰ ਠੀਕ ਹੈ, ਕੋਈ ਗੱਲ ਨਹੀਂ, ਰੈਸਟ ਵੀ ਜ਼ਰੂਰੀ ਹੁੰਦੀ ਆ, ਆਪਾਂ ਸੁਣਦੇ ਆ ਇਹ ਗੱਲਾਂ ਚ ਕਰਦਾ ਗੱਲ ਕਰ। ਬੁੜੀ ਵਿਆਹਾਂ ਦਾ ਸੀਜ਼ਨ ਚੱਲੀ ਜਾਂਦਾ, ਬੁੜੀ ਕੋਈ ਮਿਲਣੀ ਨਹੀਂ ਆਪਾਂ ਨੂੰ। ਜੇ ਹੁਣ ਕੋਈ ਬੁੜੀ ਲਾਲ ਵਿਚਾਲ ਦੀ, ਕੋਈ ਕਿਸੇ ਲਾਲਚ ਦੇ ਤਾਂ ਵਿਆਹ ਚ ਵਿਚਾਲ ਦੀ ਫੇਰ ਭੱਜ ਗਈ, ਆਪਣਾ ਕੰਮ ਫੇਰ ਨਹੀਂ ਸੈੱਟ ਹੋਣਾ, ਕਹਾਣੀ ਐ।
ਬਾਕੀ ਐਂ ਨਾ ਹੁਣ ਮੰਨ ਕੇ ਕੰਮ ਵਾਲੀ ਵੀ ਸਾਰੇ ਕੰਮ ਨਹੀਂ ਕਰਦੀ, ਬਾਕੀ ਕੱਪੜੇ ਧੋਣੇ, ਆਟਾ ਗੁੰਨਣਾ, ਰੋਟੀ ਟੁੱਕ ਪਕਾਉਣਾ।
ਹਾਂ ਹਾਂ, ਉਹ ਫਿਰ ਸਾਰਾ ਕੁਝ ਮੈਂ ਕਿਹਾ ਇਹ ਨਾ ਕਰਾਂ, ਇਹ ਤਾਂ ਕੰਮ ਮੈਨੂੰ ਐ ਲੱਗਦਾ ਵੀ ਆਪਣੇ ਟਾਈਮ ਪਾਸ ਕੁੜੀ ਕਰ ਸਕਦੀ ਹੈ ਆਪਣਾ, ਫਿਰ ਹੋਰ ਤਾਂ ਨਹੀਂ ਕੋਈ ਕਰ ਸਕਦਾ।
ਹੂੰ।
ਉਹ ਤਾਂ ਸਕਰੀ ਚ ਆਪਣੇ ਕੋਈ ਹੈ ਹੀ ਨਹੀਂ ਇਕੱਲੀ ਕਹਦੇ ਨਾ, ਉਹ ਆਪਣੀ ਕੁੜੀ ਲਾ ਸਕਦੀ ਹੈ। ਮੈਂ ਉਹਦੇ ਕੋਲ ਜਾ ਕੇ ਉਹਨੂੰ ਨਾ ਕਹਾ ਪਤਾ ਲਵਾਂ।
ਆ ਵੀ ਗੱਲ ਸਹੀ ਆ, ਭੂਆ ਵੀ ਬਿਰਧ ਹੋਈ ਪਈ ਆ। ਹਾਂ, ਕੁੜੀ ਤੇ ਵਿਹਲੀ ਆਪਣੀ ਕੁੜੀ।
ਭੂਆ ਦਾ ਤਾਂ ਫਿਰ ਤਾਂ ਲੋੜ ਹੀ ਨਹੀਂ ਸੀ, ਭੂਆ ਤਾਂ ਹੁਣ ਕੋਈ ਚੱਲ ਵਿਹਲੀ ਸੀ, ਨੂੰਹਾਂ ਪੁੱਤ ਆਏ ਨਾ ਆਪਣਾ ਗੱਲ ਕਰ।
ਹੂੰ ਹੂੰ।
ਉਹ ਬਿਰਧਾ ਤੋਂ ਕੰਮ ਨਹੀਂ ਇੰਨਾ ਹੋਣਾ, ਐਵੇਂ ਇੱਥੇ ਆ ਕੇ ਕੋਈ ਵਾਟ ਮਾਰੂ, ਕੋਈ ਗੱਲ ਬਣ ਗਈ, ਅਗਲਾ ਆਪਦੇ ਧੀ ਪੁੱਤਾਂ ਤੋਂ ਵੀ ਡਰਦਾ ਹੈਗਾ ਵੀ ਤੂੰ ਜਾ ਕੇ ਉਹਨਾਂ ਦੇ ਕੋਲੇ ਤਾਂ ਤੇ ਗੱਲ ਤਾਂ ਬਿਮਾਰ ਹੋਇਆ ਹੋਇਆ ਆਪਾਂ ਉਹ ਰਿਸਕ ਚ ਵੜਦੇ ਨੀ, ਉਹਦਾ ਰਿਸਕ ਉਦੋਂ ਵੀ ਵੱਡਾ।
ਚੱਲ ਫਿਰ ਤੂੰ ਐਂ ਕਰ, ਚੱਲ ਕੋਈ ਨੀਰਾ ਚਾਰਾ ਪਾਉਣਾ, ਫਿਰ ਤੂੰ ਬਾਗੀ ਜਾ ਫਿਰ।
ਫਿਰ ਮੈਂ ਜਾ ਕੇ ਕੁੜੀ ਕੋਲ ਹੀ ਜਾਇਆ ਉਹਨਾਂ ਹਨਾ।
ਜਾਇਆ। ਹਾਂ, ਫਿਰ ਉਹਨਾਂ ਨੂੰ ਕਹਿ ਦੇ, ਉਹਨਾਂ ਨੂੰ ਕਹਿ ਦੀ ਮਾਸੀ, ਮਾਸੀ ਨੂੰ ਦੱਸਦੀ ਵੀ ਆਹ ਕਹਾਣੀ ਐ, ਗੱਲਬਾਤ ਹੈ ਵੀ ਚੱਲ।
ਕਹੇ ਦੇ ਉਹਨਾਂ ਨੂੰ, ਹੋਰ ਕਹਿਣ ਨੂੰ ਤਾਂ ਕੀ ਉਹ ਉਹ ਸਿਆਣੀ ਆ, ਉਹ ਤਾਂ ਮੰਨ ਜੂਗੀ, ਉਹਨੂੰ ਤਾਂ ਸਮਝ ਆ, ਪਤਾ ਉਹਨੂੰ ਆਪਣੀ ਗੱਲ ਦਾ।
ਹਾਂ ਹਾਂ, ਵੀ 3 ਮਹੀਨੇ ਦਾ ਭਾਈ ਜ਼ਰੂਰੀ ਹੈ ਵੀ ਗੱਲ ਕਰ।
ਗੱਲ ਕਰ ਵੀ ਚਲੋ ਦੇਖਾਂਗੇ ਫਿਰ, ਆਪ ਚੁੱਪ ਕਰਦੇ ਆਂ, ਕੁੜੀ ਦਾ ਸੁਭਾਅ ਆਪਣੀ ਦਾ ਮਾੜਾ ਬਾਹਲਾ ਹੈਗਾ ਕੱਟ ਬਸ ਆਹੀ ਗੱਲ ਆ ਉਹਦੇ।
ਉਹ ਚੱਲ ਟਾਈਮ ਹੀ ਟਪਾਉਣਾ ਬਾਪੂ, ਤੂੰ ਜਾਇਆ ਫਿਰ, ਹੋਰ ਕੋਈ ਆਪਾਂ ਨੂੰ ਕੋਈ ਦੀਂਦੀ ਨਹੀਂ, ਰਾਹੀ ਨਹੀਂ ਕੋਈ ਹੋਰ। ਚੱਲ ਚੰਗਾ।
ਚੱਲ ਫਿਰ ਠੀਕ ਆ, ਚੰਗਾ ਪਾ ਲਾ ਨੀਰਾ, ਤੂੰ ਉਹ ਕਰ ਲੈ, ਫਿਰ ਮੈਂ ਜਾਣਾ ਖੋਲੇ ਦਾ ਮਾਰ ਤਾ ਮੈਂ ਹੱਥ, ਠੀਕ ਆ।
ਹਾਂ ਹਾਂ, ਪਵਾ। ਕੋਈ ਨਾ।
ਅੱਜ ਤਾਂ ਬਾਹਲੀ ਹਵਾ ਚੱਲੀ ਜਾਂਦੀ ਆ ਭਾਈ, ਠੰਡ ਲੱਗੀ ਵੀ ਜਾਂਦੀ ਆ।
ਹੋਰ ਮਾਂ, ਮਸਾਂ ਧੁੱਪਾਂ ਜੀਆਂ ਲੱਗਣ ਲੱਗਦੀਆਂ ਨੇਗੀਆਂ, ਜਾਨੂੰ ਆ ਪੁਰਾ ਜੇ ਚੱਲਣ ਲੱਗ ਜਾਂਦਾ, ਹੁਣ ਆਏ ਆ ਵੀ ਮੀਂਹ ਨਾ ਆ ਜਾਵੇ।
ਹੋਰ ਝੜ ਕਰੂਗਾ ਰੱਬ।
ਹੋਰ
ਤੇ ਆਪਾਂ ਸਬਜ਼ੀ ਸੁਬਜ਼ੀ ਕਾਹਦੀ ਬਣਾਵਾਂਗੇ ਅੱਜ?
ਤੂੰ ਦੱਸ ਦੇ ਮਾਂ ਕੀ ਬਣਾਈਏ, ਉਹੀ ਕੁਛ ਬਣਾ ਲਾਂਗੇ ਆਪਾਂ ਤਾਂ।
ਪਰ ਮੇਰਾ ਤਾਂ ਨਾ ਅੱਜ ਜੀ ਕਰੀ ਜਾਂਦਾ ਹੈਗਾ ਵੀ ਆਪਾਂ ਅੰਬਰਤੀ ਕਰੀਏ।
ਨਾ ਮਾਂ, ਐ ਕਿਤੇ ਸਰਦਾ ਹੁੰਦਾਗਾ।
ਹਾਂ, ਅੰਬਰਤੀ ਕਰੀਏ ਵੀ।
ਉਹ ਕੀ ਹੁੰਦਾ? ਮੈਨੂੰ ਤਾਂ ਐ ਨਹੀਂ ਪਤਾ।
ਤੈਨੂੰ ਪਤਾ ਹੀ ਨਹੀਂ?
ਨਾ।
ਲੈ ਕੜੀ।
ਅੱਛਾ, ਕੜੀ ਨੂੰ ਅੰਬਰਤੀ ਕਹਿੰਦੇ ਆ?
ਹਾਂ।
ਅੱਛਾ ਚੱਲ ਕੜੀ।
ਹੁਣ ਤੈਨੂੰ ਇੰਨਾ ਹੀ ਨਹੀਂ ਪਤਾ?
ਮੈਂ ਤਾਂ ਕਿਤੇ ਕਿਹਾਗਾ ਵੀ ਅੰਮ੍ਰਿਤ ਰੱਖਣਾਗਾ ਵੀ ਹਾਂ ਵੀ ਕੁਛ ਬਣਾਉਣਾ ਨਹੀਂ ਹੈਗਾ, ਮੈਂ ਤਾਂ ਐਂ ਪੁੱਛਦੀ ਸੀ ਤੈਨੂੰ।
ਹੂੰ। ਅੱਛਾ।
ਹਾਂ, ਮੈਨੂੰ ਫਿਰ ਪਤਾ ਨਹੀਂ ਹੈਗਾ ਇਹੋ ਜਿਹੀਆਂ ਗੱਲਾਂ ਦਾ।
ਵਿੱਚ ਨਾ ਹਰਾ ਜਿਹਾ ਧਨੀਆ ਪਾ ਕੇ, ਹਰਾ ਗੰਢਾ ਪਾ ਕੇ ਅੰਬਰਤੀ ਬਣਾ ਲਾਂਗੇ ਅੱਜ ਆਪਾਂ ਤਾਂ।
ਅੱਛਾ।
ਤੇ ਨਾਲ ਆਪਣਾ ਤਾਂ ਮੁੰਡਾ ਵੀ ਖਾ ਕੇ ਰਾਜੀ ਆ, ਨਾਲ ਨਾ ਆਹ ਬਣਾ ਲਈ ਚੌਲ।
ਚੱਲ ਠੀਕ। ਚੌਲ। ਹਾਂ ਚੱਲ ਕੜੀ ਚੌਲ ਬਣਾ ਲਾਂਗੇ ਅੱਜ।
ਹਾਂ, ਕੜੀ ਚੌਲ ਬਣਾ ਲਾਂਗੇ।
ਹਾਂ ਚੱਲ ਠੀਕ ਆ।
ਹਾਂ, ਲੈ ਕੁੜੇ ਤੇਰਾ ਪਿਓ ਤੁਰਿਆ ਆਉਂਦਾ ਹੈ।
ਤੇ ਬਾਪੂ ਆ ਗਿਆ।
ਹਾਂ।
ਹੋਰ ਬਾਪੂ, ਸਤਿ ਸ੍ਰੀ ਅਕਾਲ, ਕਿਵੇਂ ਠੀਕ ਆ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਹ ਲੈ ਕੁੜੇ, ਆਹ ਖਾਣ ਚੀਜ਼ ਲੈ ਜਾ ਜਵਾਕ।
ਲੈ ਬਾਪੂ, ਇਹਦੀ ਕੀ ਲੋੜ ਸੀ, ਰਹਿਣ
ਹੋਰ ਖੈਰ ਸੁੱਖ ਹੈ?
ਓਏ ਜਵਾਕ ਝਾਕ ਮੰਨਦੇ ਹੁੰਦੇ ਨੇ ਭਾਈ।
ਦਿੰਦਾ।
ਮੈਂ ਤਾਂ ਹਾਂ ਜੀ, ਠੀਕ ਠਾਕ ਆ।
ਹੋਰ ਦੱਸੋ ਜੀ, ਠੀਕ ਠਾਕ?
ਹੋਰ ਤਾਂ ਤੁਸੀਂ ਦੱਸੋ, ਠੀਕ ਠਾਕ ਹੋ?
ਖੈਰ ਸੁੱਖ ਹੈ ਸਾਰੇ?
ਹਾਂ, ਠੀਕ ਠਾਕ ਆ ਸਾਰੇ, ਵਧੀਆ, ਖੈਰ ਸੁੱਖ ਹੈ।
ਸਿਹਤ ਠੀਕ ਰਹਿੰਦੀ ਹੈ?
ਹਾਂ, ਠੀਕ ਹੈ, ਵਧੀਆ ਸਿਹਤ।
ਤੇ ਹਰਪ੍ਰੀਤ ਤੇ ਹੈਪੀ ਲੋਟ ਹੈ?
ਹਾਂ, ਠੀਕ ਹੈ ਜੀ, ਹਰਪ੍ਰੀਤ ਤੇ ਹੈਪੀ ਵੀ ਠੀਕ ਹੈ, ਸਾਰਾ ਕੁਝ।
ਫਸਲਵਾੜੀ?
ਫਸਲ ਬਾੜੀ ਵਧੀਆ, ਸਾਰਾ ਕੁਝ ਵਧੀਆ, ਰੱਬ ਦੇ ਹੁਕਮ ਨਾਲ ਜੀ ਕਰੀ। ਤੇ ਮੈਂ ਤਾਂ ਬਾਹਲਾ ਚਿਰ ਬੈਠ ਕੇ ਵੀ ਕੀ ਆ, ਹੁਣ ਉੱਥੇ ਨੂੰ ਮੁੜਨਾ ਹੈ, ਤੇ ਮੈਂ ਤਾਂ ਤੁਹਾਡੇ ਕੋਲੇ ਆਇਆ ਆਸ ਤੱਕ ਕੇ। ਐਂ ਕਰਕੇ ਉਹਨਾਂ ਨੇ ਦਵਾਈ ਪਾਜਾ ਲਿਖਤਾ ਜਵਾਕਾਂ ਨੇ।
ਕੋਈ ਨਹੀਂ ਜੀ। ਅੱਛਾ।
ਉਹਨੇ ਡਾਕਟਰ ਨੇ ਬਹੂ ਨੂੰ ਬੰਨਣ ਦੱਸਤਾ।
ਅੱਛਾ।
3 ਮਹੀਨੇ ਦਾ।
ਅੱਛਾ।
ਮੈਂ ਸੋਚਾਂ ਸੋਚ ਕੇ ਜੇ ਮਹਾਂ ਵੀ ਹੋਰ ਤਾਂ ਹੁਣ ਟਾਈਮ ਨਹੀਂ ਕੋਈ ਟਪਾ ਸਕਦਾ।
ਅੱਛਾ।
ਕੁੜੀ ਟਾਈਮ ਟਪਾ ਦੂਗੀ ਹੁਣ ਤਾਂ।
ਲੈ ਬਾਪੂ, ਪਾਣੀ ਪੀ ਲਾ।
ਹਾਂ, ਪਾਣੀ ਲੈ ਮੇਰਾ।
ਹੋਰ ਭਾਬੀ ਹੁਣੀ ਠੀਕ ਠਾਕ ਸੀ?
ਹਾਂ, ਠੀਕ ਠਾਕ ਹੈ ਬੱਲੇ, ਸਾਰੇ ਠੀਕ ਠਾਕ ਹੈ, ਉਹੀ ਗੱਲਾਂ ਕਰੀ ਜਾਂਦੇ ਸੀ।
ਅੱਛਾ।
ਬਹਿ ਜਾ ਤੂੰ ਵੀ ਕੋਲੇ। ਤੇ ਮਹਾ ਇਹਨਾਂ ਜਵਾਕਾਂ ਭੂਆ ਨੂੰ ਨਾ ਭੈਣ ਵੀ ਆ ਜੇ, ਬੇਲੀ ਹੈ ਦੇਖ, ਉਹਦੇ ਹੁਣ ਸੁੱਖਣਾ ਨੂੰਹਾਂ ਪੁੱਤ ਆਏ ਹੋਏ ਵਿਆਹੇ ਸਾਰੇ ਨਜਿੱਤੀ ਹੈ, ਪਰ ਉਹ ਹੁਣ ਕੰਮ ਨੂੰ ਹੁੰਦਾ, ਕੰਮ ਤੈਨੂੰ ਪਤਾ ਵੀ ਘਰ ਦਾ ਮਾੜਾ ਮੋਟਾ ਆਹ ਕਰ ਲਾ ਉਹ ਕਰ ਲਾ ਹੋਈ ਜਾਂਦਾ।
ਹਾਂ। ਹੋਰ ਉਹਦੀ ਉਮਰ ਵੱਡੀ ਹੋ ਗਈ ਨਾ ਉਹਦੀ।
ਤੇ ਜੇ ਕੋਈ ਮੋਟੀ ਢਿੱਲ ਮਿਸ ਹੋ ਗਈ, ਹਾਂ, ਜੇ ਢਿੱਲ ਮਿਸ ਹੋ ਗਈ ਫਿਰ ਆ ਰਾਤੀ ਪੁੱਤ ਲਾਂਭਾ ਤਾਂ ਹੋ ਜਾਂਦਾ ਵੀ ਉੱਥੇ ਜਾ ਕੇ ਗੋਲ ਕੰਧੇ ਚ ਕਰੀ ਉਹਨਾਂ ਤਾਂ ਹੋਈ ਤੂੰ ਆਹ ਹੋਈ ਵੀ ਮੇਰਾ ਚਿੱਤ ਜਦ ਮੰਨਿਆ ਫਿਰ ਵੀ ਆਪਣੀ ਕੁੜੀ ਕਰੂ ਟਾਈਮ ਪਾਸ ਆਪਣਾ ਕਰਿਆ ਤਾਂ।
ਦੇਖ ਲਾ ਮਾਂ, ਇਹਨਾਂ ਨੂੰ ਜਦੋਂ ਲੋੜ ਪੈ ਜਾਂਦੀ ਹੈ ਨਾ, ਉਦੋਂ ਹੀ ਮੈਨੂੰ ਯਾਦ ਕਰਦੇ ਆ, ਨਹੀਂ ਮੈਨੂੰ ਯਾਦ ਨਹੀਂ ਕਰਦੇ ਹੈਗੇ।
ਉਹ ਕਾਮਲੀ ਤੂੰ ਤਾਂ ਐ ਪਹਿਲਾਂ ਲੜਨ ਬਹਿ ਜਾ ਕਰ, ਲੋੜ ਪੈ ਜਾ,
ਚੱਲ ਜਾ ਤਾਂ ਭਾਈ ਹੁੰਦੀ ਨਾ, ਨਾ ਪੇਕਿਆਂ ਬਿਨਾਂ ਕਿਸੇ ਨੂੰ ਨੀ ਸਰਦਾ ਹੁੰਦਾ, ਨਾ ਤੈਨੂੰ ਸਰੇ ਨਾ ਇਹਨਾਂ ਨੂੰ ਸਰੇ ਭਾਈ। ਉਹ ਤਾਂ ਹੁਣ ਮੈਂ ਤਾਂ ਦੇਖ ਇਹ ਗੱਲ 'ਚ ਤੁਹਾਨੂੰ ਕੁਛ ਨੀ ਕਹਿ ਸਕਦੀ ਹਨਾ।
ਲੋੜ ਪਏ ਉਹੀ ਗੱਲ ਫੇਰ ਆ ਜਾਂਦੀ ਆ।
ਹਾਂ, ਧੀਆਂ ਪੁੱਤਾਂ ਕੋਲੇ ਭੱਜਦਾ ਅਗਲਾ।
ਲੋੜ ਧੀਆਂ ਪੁੱਤਾਂ ਦੇ ਕੰਮ ਕਰਦੇ ਹੁੰਦੇ ਨਾ।
ਹਾਂ।
ਚੱਲ ਕੋਈ ਨਾ ਬਾਪੂ, ਮੈਂ ਕਿਹੜਾ ਤੇਰੇ ਤੋਂ ਭੱਜਦੀ ਆਂਗੀ, ਜੇ ਤੇ ਮੈਨੂੰ ਕਹਿ ਤਾ ਕੋਈ ਨਾ।
ਹਾਂ, ਕਿਉਂ ਭੱਜੇ ਸੁੱਖ ਨਾ।
ਤੇ ਗੱਲ ਕਰ ਵੀ ਹੁਣ ਧੰਦਿਆਂ ਦਾ ਤਾਂ ਫਿਰ ਸਾਨੂੰ ਵੀ ਔਖਾ ਹੋ ਜੂ, ਜਿਹੜੇ ਦੋ ਪਸ਼ੂ ਐ ਫਿਰ ਮੈਥੋਂ ਵੀ ਨੀ ਕੁਛ ਹੁੰਦਾ, ਫਿਰ ਸਭ ਐਂ ਕਰਾਂਗੇ ਫਿਰ ਅਗਮਨ ਦੀ 12ਵੀਂ ਦੀ ਪੜ੍ਹਾਈ ਆਪਾਂ ਮਾਨਸਾ, ਫਿਰ ਸਾਨੂੰ ਤਾਂ ਦਾਦੀ ਪੋਤੇ ਨੂੰ ਮੈਂ ਤਾਂ ਉਹਦੇ ਕੋਲ ਹੀ ਰਹਿਣ ਲੱਗ ਜੂ ਫਿਰ ਹੈਂ। ਘਰੇ ਤਾਂ ਫਿਰ ਲੋਟ ਨਹੀਂ ਆਉਣਾ ਐਵੇਂ ਦਾ ਤਾਂ ਮੈਥੋਂ ਤਾਂ ਕੱਲੀ ਤੋਂ ਕੁਛ ਹੋਣਾ ਹੀ ਨਹੀਂਗਾ।
ਦੇਖ ਲਾ ਮਾਂ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈਂਦੇ ਆਂਗੇ।
ਠੀਕ ਤਾਂ ਮੈਨੂੰ ਹੁਣ ਜੇ ਤੂੰ ਕੋਈ ਰਾਏ ਦੇਵੇਂਗੀ ਫੇਰ ਹੀ ਹੋਊਗਾ ਇਹ, ਮੈਂ ਨਾ ਤਾਂ ਕੱਲੀ ਘਰੇ ਕਰ ਸਕਦੀ ਆ ਕੁਛ, ਪਸ਼ੂ ਵੀ ਵੇਚਣੇ ਪੈਣਗੇ।
ਦੇਖੋ ਤੁਸੀਂ ਤਾਂ ਜਵਾਬ ਦਿੱਤਾ ਤਾਂ ਤੁਹਾਨੂੰ ਸਰਨਾ ਨਹੀਂ, ਕਰਨਾ ਹੀ ਪਊ ਤੁਹਾਨੂੰ ਤਾਂ।
ਆਪ ਦਾ ਗਮਾ ਕੇ ਕਿਸੇ ਦਾ ਫੇਰ ਸਮਰਦਾ ਹੁੰਦਾ ਹੈ। ਜੇ ਹੁਣ ਆਪਾਂ ਘਰ ਦਾ ਆਪ ਦਾ ਗਮਾਵਾਂਗੇ ਫੇਰ ਇਹਨਾਂ ਦਾ ਸਮਰੂਗਾ। ਜੇ ਹੁਣ ਪਸ਼ੂ ਵੀ ਵੇਚਣੇ ਪੈਣਗੇ, ਮੈਥੋਂ ਤਾਂ ਸਾਹਮਣੇ ਨਹੀਂ।
ਨਾਲੇ ਮਾਂ ਹੁਣ ਆਏ ਆਗਾ, ਪਤਾ ਕੀ ਆ, ਅਗਮਨ ਦੀ ਪਲੱਸ 2 ਦੀ ਪੜ੍ਹਾਈ ਹੈਗੀ, ਫਿਰ ਆਏ ਆ ਹੁਣ ਬੋਰਡ ਦੀ ਕਲਾਸ ਆ, ਔਖਾ ਗਾ, ਪੜ੍ਹਾਈ ਬਿਨਾਂ ਵੀ ਨਹੀਂ ਸਰਨਾ ਹੈਗਾ, ਉਹਦੀ ਪੜ੍ਹਾਈ ਖਰਾਬ ਹੋਊਗੀ।
ਹਾਂ।
ਉਹ ਤਾਂ ਹੁਣ ਉੱਥੇ ਲੱਗੇ ਆ ਹੋਟਲ 'ਚ ਬਈ, ਫਿਰ ਉੱਥੇ ਹੀ ਇਹ ਰਹਿਣ ਲੱਗ ਜੂ ਜੋ ਪੜਦਾ ਕੀ ਹੁੰਦਾ ਹੈਗਾ ਹੁਣ।
ਫਿਰ ਅਸੀਂ ਤਾਂ ਐਂ ਵੀ ਚੱਲ ਉਹਦਾ ਤਾਂ ਭਾਈ ਮੁੰਡੇ ਕੋਲ ਹੀ ਰਹਿਣਾ ਪਊ ਮੈਨੂੰ ਤਾਂ, ਫਿਰ ਐਡਾ ਘਰ ਆ, ਮੈਂ ਤਾਂ ਵੜ ਵੜ ਖਾਊਗਾ ਸੋਥੋਂ ਬਿਨਾਂ ਮੈਂ ਕਿਵੇਂ ਰਹੂੰ ਕੱਲੀ ਘਰੇ।
ਚਲ ਕੋਈ ਨਾ ਮਾਂ, ਫਿਰ ਹੁਣ ਟਾਈਮ ਵੀ ਟਪਾਉਣਾ ਹੀ ਆ। ਚਲ ਕੋਈ ਨਾ ਜਾ ਆਈਂ।
ਚੱਲ ਮੁੰਡੇ ਕੋਲੇ ਰਹਿ ਪਊ ਮੈਂ।
ਹਾਂ, ਉੱਥੇ ਚਲੀ ਗਈ।
ਹਾਂ, ਫਿਰ ਆਪਾਂ ਉਹਨੂੰ ਵਪਾਰੀ ਨੂੰ ਫੋਨ ਕਰ ਦਿਆਂਗੇ, ਆਪਣੇ ਪਸ਼ੂ ਜਦੋਂ ਉਹਨੇ ਵੇਚ ਦੂਗਾ ਫਿਰ ਫੇਰ ਲੈ ਲਾਂਗੇ।
ਚੱਲ ਪਸ਼ੂਆਂ ਦਾ ਮੂਸਰ ਤਾਂ ਹੋ ਜੂ ਭਾਈ ਉੱਥੋਂ, ਇਹ ਜਿਹੇ ਜਿਹਾ ਸਾਡਾ ਕੋਈ ਰੱਬ ਨੇ ਸੁਣੀ ਵਧੀਆ ਗੱਲਬਾਤ, ਇਹੋ ਜਿਹੇ ਪਸ਼ੂਆਂ ਦਾ ਕੀ ਹੈ, ਭਾਵੇਂ ਮੈਂ ਇੱਕ ਹੀ ਦੋ ਲੈ ਲਓ, ਮੈਂ ਅੱਗੇ ਕਿਹੜਾ ਮਾਂ ਪਿਓ ਪਸ਼ੂ ਜਵਾਕਾਂ ਨੂੰ ਦਿੰਦੇ ਨੇ ਹੁੰਦੇ, ਕੀ
ਲੈ ਚੱਲ ਤੇਰੇ ਪਿਓ ਨੇ ਹੁਣ
ਲੈ ਬਾਪੂ, ਅਸੀਂ
ਗੱਲ।
ਤਾਂ ਤੇਰੇ
ਕਿਹੜਾ ਤੇਤੋਂ ਭੱਜਦੇ ਆਂਗੇ, ਅਸੀਂ ਤਾਂ ਆਪ ਕਹਿੰਦੇ ਆਂਗੇ ਵਧੀਆ
ਹਾਂ, ਨਾ ਨਾ, ਕੋਈ ਨੀ, ਕੋਈ ਨੀ,
ਨਹੀਂ, ਫਿਰ
ਰੱਬ ਤੁਹਾਡੀ ਸੁਣੇ।
ਇਹ ਕੀ ਗੱਲ ਆ।
ਤੇਰੇ ਪਿਓ ਨੇ ਹੁਣ ਤੇਰੇ ਨਾਲ ਗੱਲ ਕਰ ਮਲੀ ਭਾਈ, ਉਦੋਂ ਤੈਨੂੰ ਲਵੇਰੀ ਮੈਂਸ ਲੈ ਕੇ ਦੇ ਦੂਗਾ ਜਦੋਂ ਇਹਦੇ ਪੋਤਾ ਹੋ ਗਿਆ।
ਆਹ ਲਵੇਰੀ ਮੈਂ ਇਸ ਲੈ ਲਓ, ਗਾਂ ਲੈਣੀ ਆ, ਗਾਂ ਲੈ ਲਓ, ਜਿਵੇਂ ਚਿੱਤ ਮੰਨਦਾ ਉਵੇਂ ਲੈ ਲਓ ਬਾਬਾ, ਕੋਈ ਰੱਬ ਸੁਣੇ ਸਹੀ ਪ੍ਰਮਾਤਮਾ
ਤਾਂ ਜਦੋਂ ਇਹਦੇ ਪੋਤਾ ਹੋ ਗਿਆ। ਹਾਂ ਭਾਈ, ਹਾਂ ਇਹ ਤਾਂ
ਚਲ
ਜੇ
ਹੈ।
ਕੋਈ ਨਾ ਮਾਂ, ਤੁਸੀਂ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ ਬਾਪੂ ਨੂੰ।
ਕੋਈ। ਹਾਂ ਚੱਲ ਕੋਈ ਨੀ, ਚਾਹ ਤਾਂ ਬਣਾ, ਮੈਂ ਲੈ ਮੁੜਨਾ ਵੀ ਆ ਫਿਰ ਸੁਨੇਹਾ ਚੰਗਾ, ਮੈਂ ਤੈਨੂੰ ਇਹ ਸਕੀਮ ਗੱਲ ਹੈ ਆਪਣਾ ਤਾਂ।
ਤੇਰੇ ਪਿਓ ਨੇ ਤਾਂ ਉਹ ਗੱਲ ਕਰਤੀ, ਤੇਰੇ ਪਿਓ ਨੇ ਤਾਂ ਉਹ ਗੱਲ ਕਰਤੀ। ਮੇਰੀ ਗੱਲ ਵੀ ਸੁਣ ਕੇ ਜਾ। ਅੱਗੇ ਬਾਪ ਘਰ ਕੇ ਪੋਤਾ ਜੰਮਿਆ ਬਾਬਲ ਮੱਝੀਆਂ ਦੇ ਸੰਗਲ ਫੜਾਵੇ ਹੈ, ਉਹ ਗੱਲ ਕਰਤੀ।
ਹਾਂ ਮਾਂ। ਹਾਂ, ਸੱਚੀ ਗੱਲ ਆ ਮਾਂ।
ਉਹ ਫਿਰ ਹੁੰਦੀ ਹੈ ਬਈ, ਫਿਰ ਚਲੋ ਕੋਈ ਪ੍ਰਮਾਤਮਾ ਨੇ ਤਾਂ ਹੁਣ ਲਿਆ, ਕੀ ਗੱਲ ਹੈ, ਇਹ ਜਿਹਾ ਮੱਝਾਂ ਗਾਈਆਂ ਦਾ ਕੌਣ ਕੀ ਹੁੰਦਾ।
ਹਾਂ ਹਾਂ, ਚੱਲ ਸੁਣੇ, ਅਸੀਂ ਤਾਂ ਕਹਿੰਦੇ ਆ ਪਰਮਾਤਮਾ ਸਭ ਨੂੰ ਸਭ ਦੀਆਂ ਆਸਾਂ ਪੂਰੀਆਂ ਕਰੇ ਮਹਾਰਾਜ।
ਹਾਂ, ਆਸਾਂ ਪੂਰੀਆਂ ਕਰੇ ਪ੍ਰਮਾਤਮਾ, ਵੱਡੀਆਂ ਗੱਲਾਂ ਇਹ ਵੀ
ਹਾਂ, ਇਹ ਵੀ ਗੱਲਾਂ ਵੱਡੀਆਂ ਹੁੰਦੀਆਂ ਨੇਗੀਆਂ, ਇਹ ਕਿਹੜਾ ਆਪਾਂ ਪੈਸਿਆਂ ਦੀ ਖਰੀਦ ਲਾ, ਇਹ ਤਾਂ ਪਰਮਾਤਮਾ ਦੀ ਦੇਣ ਹੈਗਾ।
ਪ੍ਰਮਾਤਮਾ ਦੀ ਦੇਣ ਹੈਗੀ ਹੈ,
ਹਾਂ, ਜੇ ਉਹ ਸਿੱਧੀ ਨਿਗਾਹ ਉਹਦੀ ਸਭ ਕੁਝ ਹੋ ਜਾਊਗਾ, ਤਾਂ ਉਹਦੇ ਸਭ ਕੁਝ ਹੋ ਜਾਊਗਾ ਰੱਬ ਦੇ ਘਰ ਨਾਲ।
ਉਹਦੀ ਨਿਗਾਹ ਸਿੱਧੀ ਹੈ।
ਚੱਲ ਹੁਕਮ ਨਾਲ ਆਪਦੇ ਭੈਣ ਭਰਾ ਇੱਕੋ ਜਿਹੇ ਹੋ ਜਾਣ ਦੋਨੇ।
ਹਾਂ, ਜਿਹੜੀ ਗੱਲ ਆ, ਤੂੰ ਸਿਆਣਾ ਬੰਦਾ ਤੇ ਫਿਰ ਗੱਲ ਸਿਆਣੀ ਹੁੰਦੀ ਹੈ ਕਦੇ।
ਹਾਂ,
ਫਿਰ ਮੈਂ ਬੈਠੇ ਬੈਠੇ ਨਾ ਸੋਚਿਆ, ਮੈਂ ਕਿਹਾ ਵੀ ਐਂ ਤਾਂ ਲੋਟ ਨਹੀਂ ਆਉਣਾ ਗੱਲ, ਤੇ ਵੀ ਉਹਨੂੰ ਵੀ ਪਤਾ ਸਿਆਣੀ ਹੈ ਵੀ ਕਿੰਨਾ ਹੀ ਵੀ ਉਹੀ ਆਪਣੇ ਟਾਈਮ ਪਾਸ ਕਰਨਗੇ ਹੈਂ।
ਜੇ ਆਪਾਂ ਹੋਰ ਕਿਸੇ ਨੂੰ ਲਾਉਨੇ ਆ, ਹਾਂ, ਤੇ ਜੇ ਆਪਾਂ ਹੁਣ ਕਿਸੇ ਨੂੰ ਹੋਰ ਵੀ ਲਾਉਣੇ, ਸਾਰਾ ਕੰਮ ਕਰਦਾ ਫੇਰ ਵੀ ਨਹੀਂ ਹੁੰਦਾ।
ਹੋਰ ਔਖਾ ਹੋ ਜਾਂਦਾ, ਕਲੋਟਾ ਹੋ ਜਾਂਦਾ ਕੰਮ ਹੁਣ।
ਹਾਂ,
ਅੱਛਾ ਨਹੀਂ ਚੱਲ ਤੂੰ ਵਾ ਹੋ ਜੇ ਫਿਰ ਇਹਦਾ ਕੱਲੀ ਦਾ, ਇਹਦਾ ਜਵਾਕੜੀ ਦਾ ਕੁਛ ਨਹੀਂ ਇੱਥੇ ਦਾ ਕੰਮ ਉੱਥੇ, ਤੂੰ ਤਾਂ ਸਿਆਣੀ ਐ ਹੈਂ, ਵੀ ਤੇਰਾ ਤਾਂ ਟਾਈਮ ਪਾਸ ਹੋ ਜਾਊਗਾ
ਇਹਦਾ ਫਿਰ ਘਰੇ ਨਹੀਂ ਲੋਟ ਆਉਂਦਾ ਇਕੱਲੇ ਦਾ। ਹਾਂ, ਚੱਲ ਮੈਂ ਤਾਂ ਟਾਈਮ ਪਾਸ ਆਇਆ ਨਾ ਕਿਸੇ ਨੂੰ ਉਹ ਆਪਣੀ ਉਹਦੀ ਸਾਡੇ ਤਾਂ ਉਹ ਮੇਰੀ ਪਹਿਲਾਂ ਭੈਣ ਇੱਧਰ ਕਰਦੀ ਹੁੰਦੀ ਸੀ ਸਾਡੇ ਕੰਮ ਧੰਦਾ, ਤੇ ਭੈਣ ਨੂੰ ਤਾਂ ਉਹ ਇਕੱਲੀ ਕੋਈ ਆ ਘਰੇ, ਉਹਨੂੰ ਪਾ ਲਿਆ ਕਰੂੰ ਕੁਛ ਚਿਰ, ਤੇ ਕੁਛ ਚਿਰ ਮੈਂ ਪੋਤੇ ਕੋਲੇ ਲਾ ਆਊਂ।
ਉਹ ਜਵਾਕ। ਚਲੋ ਹਾਂ ਇਹ ਬਸ ਚਲੋ ਜੋ ਕੋਈ ਚਲ ਆਏ ਕਿਵੇਂ ਵੀ ਲੋਟ ਲੱਗੇ ਟਾਈਮ ਟਪਾ ਲਈ ਬਸ।
ਹਾਂ, ਅੰਗਰੇਜ਼ਪੁਰ ਨੂੰ ਸੱਦ ਲੂੰ ਮੈਂ। ਹਾਂ ਹਾਂ, ਅਸੀਂ ਤਾਂ ਦੋਨੇ ਭੈਣਾਂ ਨਾ ਆਪਦੇ ਮੇਰੇ ਧਰਮ ਭੈਣ ਬਣੀ ਹੋਈ ਹੈ, ਤੇ ਅਸੀਂ ਤਾਂ ਦੋਨੇ ਪਕਾ ਕੇ ਦੋ ਗੁੱਲੀਆਂ ਖਾ ਲਿਆ ਕਰਾਂਗੇ।
ਚਲ ਸ਼ਾਬਾਸ਼, ਜਿਉਂਦੀ ਵਸਦੀ ਰਹਿ, ਧੰਨਵਾਦ ਤੇਰੇ ਜਿਹੜੀ ਨੇ ਇੱਥੋਂ ਤੱਕ ਗੱਲਾਂ ਸੋਚੀਆਂ, ਨਹੀਂ ਕੌਣ ਸੋਚਦਾ ਹੁਣ।
ਹਾਂ ਹਾਂ, ਤੁਸੀਂ ਕੋਈ ਨੀ ਚਾਹ ਪਾਣੀ ਪੀ ਲਾ ਆਪਣੇ ਘਰੇ ਜਾਂਦੀ ਹੋਊਗੀ।
ਕੋਈ ਨੀ, ਮੈਂ ਚਾਹ ਪਾਣੀ ਪੀਣਾ, ਨਾਲੇ ਕਰਦਾ ਕੁੜੀਆਂ ਗੱਲਾਂ ਤੋਂ ਹੋਰ।
ਹਾਂ, ਉਹਦੇ ਨਾਲ ਕਰ ਲਾ ਆਪਦੀ ਕੁੜੀ ਨਾਲ ਦੋ ਗੱਲਾਂ ਆਪਦੀ ਨਾਲ।
ਹਾਂ ਕੋਈ ਨੀ, ਸ਼ਾਬਾਸ਼, ਜਿਉਂਦੀ ਰਹਿ, ਰੱਬ ਲੰਮੀ
ਹਾਂ,
ਆ ਜਾ ਬਾਪੂ, ਅੰਦਰ ਬੈਠ ਕੇ ਚਾਹ ਪੀ ਲਾਗਾ, ਚਾਹ ਬਣੀ ਪਈ ਆ।
ਉਮਰ ਕਰੇ। ਚੱਲ ਬਿੱਲੇ ਚੱਲ, ਮੈਂ ਤਾਂ ਆਪਦਾ ਆਪ।
ਤੁਸੀਂ ਤਾਂ ਕਾਹਲੀ ਨਾਲ ਹੀ ਆਉਨੇ ਹੁੰਦੇ ਹੋ ਫਿਰ, ਊਂ ਅੱਜ ਤਾਂ ਤੈਨੂੰ ਕੰਮ ਸੀ, ਊਂ ਕਿਹੜਾ ਤੁਸੀਂ ਖੜਦੇ ਹੁੰਦੇ ਹੋ।
ਬਾਪੂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਅੱਜ ਰਹਿ ਪੈਂਦਾ ਚੱਲ।
ਚੱਲ ਮੈਂ ਅੱਜ ਰਹਿੰਦਾ ਨਹੀਂ ਮਿਲਿਆ, ਤੂੰ ਆਪਣਾ ਸਵੇਰੇ ਆਪਦਾ ਲੀੜਾ ਕੱਪੜਾ ਜਿਹੜਾ ਕੋਈ ਸਮਾਨ ਆ ਤਿਆਰ ਕਰਕੇ ਰੱਖਣੀ, ਤਾਂਹੀਓ ਮੈਂ ਤੈਨੂੰ ਅੱਜ ਐ ਨਹੀਂ ਖਿੱਚਿਆ ਵੀ ਮੇਰੇ ਨਾਲ ਹੁਣੀ ਆ ਜਾ ਤੂੰ, ਤੇ ਮੈਨੂੰ ਤਾਂ ਜਾਣਾ ਬਹੁਤ ਜ਼ਰੂਰੀ।
ਅੱਛਾ।
ਤੇ ਚੱਲ ਵਧੀਆ ਹੋਇਆ ਵੀ ਤੇਰੀ ਸੱਸ ਵੀ ਚੰਗੀ ਆ, ਜਿਹੜੀ ਨੇ ਵਿਚਾਰੀ ਨੇ ਅੱਧੇ ਬੋਲੀ ਹਾਂ ਕਹਿਤੀ, ਨਹੀਂ ਆਲਾ ਬੁੜੀਆਂ ਸੌ ਸੌ ਟੱਪਦੀਆਂ, ਸੌ ਕੁ ਕਰਦੀਆਂ।
ਉਹੀ ਤਾਂ ਗੱਲ ਆ ਬਾਪੂ, ਐਂ ਤਾਂ ਮੇਰੀ ਸੱਸ ਬਥੇਰੀ ਚੰਗੀ ਆ, ਐਂ ਤਾਂ ਮੇਰੇ ਅੱਧ ਬੋਲ ਦੇ ਵਿੱਚ ਜੇ ਮੈਂ ਕਹਿ ਦਵਾਂ ਨਾ ਵੀ ਮਾਂ ਇੰਨੀ ਆਏ ਆ, ਜਦੀ ਮੰਨ ਜਾਂਦੀ ਹੈਗੀ।
ਹਾਂ ਮੰਨ ਜਾਂਦੀ ਆ, ਮੰਨ ਚੰਗੀ ਆ, ਸੁਭਾਅ ਦੀ ਚੰਗੀ ਆ।
ਹਾਂ ਹਾਂ, ਤੇ
ਚੱਲ ਸ਼ਾਬਾਸ਼ ਭਾਈ, ਇਹੋ ਜਿਹੀਆਂ ਹੁਣ ਸੱਸਾਂ ਤਾਂ।
ਚਲੋ ਤੇ ਨਾ ਤੈਨੂੰ ਤਕਲੀਫ ਨਹੀਂ, ਮੇਰੀ ਜਾਨ ਸੌਖੀ ਹੈ ਵੀ ਕੁੜੀ ਨੂੰ ਕੋਈ ਉਹ ਜੇ ਮਾੜੀ ਸੱਸ ਮਿਲ ਜਾਂਦੀ, ਸੌ ਪਾਸੇ ਮੇਰੀ ਜਾਨ ਵੱਢੀ ਜਾਂਦੀ।
ਬਾਪੂ, ਜੇ ਮੈਂ ਚੰਗੀ ਆ ਤਾਂ ਮੇਰੀ ਸੱਸ ਵੀ ਚੰਗੀ ਆ। ਹੁਣ ਜੇ ਮੈਂ ਹੀ ਅੱਗੋਂ ਉਹਨੂੰ ਤੀ ਫੈ ਕਰੂੰਗੀ, ਫਿਰ ਤਾਂ ਹੀ ਉਹ ਬੋਲੂਗੀ, ਉਹਨੂੰ ਵੀ ਪਤਾ।
ਚੱਲ ਤੇਰਾ ਤਾਂ ਠੀਕ ਆ ਬਾਈ, ਸੁਭਾਅ ਚੰਗੇ ਸੀ ਸੁੱਖ ਨਾ, ਮੈਂ ਕਦੋਂ ਕਹਿੰਦਾ ਤੂੰ ਚੰਗੀ ਨਹੀਂ, ਚੰਗੇ ਆ।
ਹਾਂ,
ਚੱਲ ਠੀਕ ਆ ਪੁੱਤ, ਚੰਗਾ। ਚੰਗਾ ਕਰ ਲੈ ਕੰਮ ਧੰਦਾ ਹੈ।
ਠੀਕ ਆ ਬਾਪੂ, ਚੰਗਾ, ਕੋਈ ਨਾ ਕੋਈ ਨਾ।
ਚੱਲ ਹੋਰ।
ਲੈ ਹੁਣ ਦੇਖ ਤੂੰ, ਕਹਿੰਦੇ ਨਹੀਂ ਹੁੰਦੇ ਜਦੋਂ ਗਾਂ ਹੁੰਦਾ ਉਦੋਂ ਗਧੇ ਨੂੰ ਵੀ ਬਾਪ ਬਣਾ ਲੈਂਦੇ ਨੇ। ਹੁਣ ਇਹਨਾਂ ਨੂੰ ਗਾਂ ਆਗਾ ਮੇਰੇ ਤੱਕ ਤਾਂ ਦੇਖ ਲੈ, ਚੱਕ ਕੇ ਆ ਗਏ ਵੀ ਆਹ ਦੇਖ ਮੈਂ ਤੈਨੂੰ ਖਾਣ ਨੂੰ ਚੀਜ਼ਾਂ ਲੈ ਕੇ ਆਇਆ, ਜਵਾਕ ਖਾ ਲੂਗਾ। ਉਦਣ ਦਾ ਜਵਾਕ ਕਿਹੜਾ ਤੁਹਾਡੇ ਹੀ ਪੱਲਿਓਂ ਖਾਂਦਾਗਾ, ਮੇਰੀ ਤਾਂ ਬਾਤ ਨਹੀਂ ਪੁੱਛਦੇ। ਉਦਣੇ ਮੈਨੂੰ ਰੋ ਕੇ ਘਰੋਂ ਕਢਾਇਆਗਾ ਹੈ। ਅੱਜ ਹੁਣ ਲੋੜ ਪੈ ਗਈ, ਅੱਜ ਕਿਰਨਾ ਤੂੰ ਆ ਜੀ, 4 ਦਿਨ ਲਾਏ ਆਈ ਹੈ। ਹੁਣ ਦੇਖ ਤੂੰ, ਕੋਈ ਨਾ ਮੇਰੇ ਕਰਕੇ ਤੁਹਾਡੇ ਘਰ 'ਚ ਜਵਾਕ ਖੇਡਣਗੇ। ਮੈਂ ਵੀ ਦੇਖ ਲਓ ਕੁੱਤੇ ਦੀ ਵੱਢੀ ਹੋਈ ਆ, ਜੇ ਤੁਹਾਡੇ ਘਰ ਦੇ ਵਿੱਚ ਜਵਾਕਾਂ ਦੀਆਂ ਕਿਲਕਾਰੀਆਂ ਵੱਜਣ ਦੇਤੀਆਂ।